ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਵਾਧਾ ਕਰੇ ਜੀ, ਮਾਲਕ ਤੰਦਰੁਸਤੀ ਬਖਸ਼ੇ। ਲਓ ਜੀ, ਅੱਜ ਹੋ ਗਈ ਤਰੀਕ 30, 30 ਜਨਵਰੀ, ਠੀਕ ਆ ਜੀ। ਤੇ ਅੱਜ ਆਪਾਂ ਨੂੰ 4 ਦਿਨ ਹੋ ਗਏ ਤੇ ਜੀ ਹਸਪੀਟਲ ਵਿੱਚ ਕਾਕਾ ਹੋਏ ਨੂੰ। ਕਾਕੇ ਦਾ ਵੈਸੇ ਅਸੀਂ ਨਾਮ ਵੀ ਜੀ ਰੱਖਤਾ, ਨਾਮ ਰੱਖਿਆ ਜੀ ਕਾਕੇ ਦਾ ਅਸੀਂ ਮਨਕੀਰਤ ਸਿੰਘ ਜੀ, ਮਨ ਤੇ ਕੀਰਤ ਕਰਨੇ ਵਾਲਾ, ਹਨਾ। ਬਾਕੀ ਚਲੋ ਜੋ ਬੰਦਾ ਸੋਚਦਾ ਏ ਉਹ ਹਰੇ ਹੁੰਦਾ ਵੀ ਨਹੀਂ, ਉਹ ਹੋਣਾ ਉਹੀ ਆ ਜੋ ਮਾਲਕ ਨੂੰ ਮਨਜ਼ੂਰ ਹੈ। ਪਰ ਆਪਣਾ ਫਰਜ਼ ਬਣਦਾ ਹੈ ਵੀ ਆਪਾਂ, ਹਨਾ, ਆਪਣੇ ਵੱਲੋਂ ਵੀ ਕਹਿ ਲਓ ਵੀ ਵਧੀਆ ਪਾਸੇ ਨੂੰ ਤੋਰਨੇ ਵਾਲੀ ਉਮੀਦ ਲਾ ਕੇ ਰੱਖੀਏ ਵੀ ਵਧੀਆ ਪਾਸੇ ਨੂੰ ਤੋਰੂਗੇ ਆਪਾਂ ਨੂੰ, ਵਧੀਆ ਸਿੱਖਿਆ ਦਊਂਗੇ, ਵਧੀਆ ਪੜ੍ਹਾਉਂਗੇ ਲਿਖਾਉਂਗੇ। ਬਾਕੀ ਮਾਂ ਬਾਪ, ਚਾਚੇ ਤਾਏ ਤਾਂ ਬਹੁਤ ਕੁਝ ਸੋਚਦੇ ਹੁੰਦੇ ਆ, ਬਾਕੀ ਚਲੋ ਮਾਲਕ ਦੇ ਹੱਥ ਹੁੰਦਾ। ਤੇ ਆਪਾਂ ਚਾਹੁੰਦੇ ਆ ਵੀ ਕਿਰਤ ਕਰੇ ਮੁੰਡਾ, ਹਨਾ, ਮਨ ਤੇ ਕਿਰਤ ਕਰੇ। ਅਸੀਂ ਤਾਂ ਇਹੀ ਸੋਚ ਕੇ ਰੱਖਿਆ ਨਾਮ ਉਹਦਾ ਮਨਕੀਰਤ ਸਿੰਘ। ਵਧੀਆ ਵੀ ਲੱਗਦਾ ਵੈਸੇ। ਤੇ ਉਦੋਂ ਕਮੈਂਟਾਂ ਵਿੱਚ ਵੀ ਆਏ ਵੀ ਤੇ ਨਾਮ, ਹਨਾ। ਚਲੋ, ਇਹ ਤਾਂ ਹੋ ਗਈ ਜੀ ਨਾਮ ਵਾਲੀ ਗੱਲ। ਅੱਜ ਹੋਣੀ ਸੀ ਸਾਨੂੰ ਛੁੱਟੀ ਹਸਪੀਟਲ ਤੋਂ, ਭਾਬੀ ਨੂੰ ਛੁੱਟੀ ਹੋ ਜਾਣੀ ਸੀ ਅੱਜ, ਪਰ ਕਿਸੇ ਕਾਰਨ ਕਰਕੇ ਛੁੱਟੀ ਨਹੀਂ ਹੋ ਸਕੀ ਜੀ। ਉਹ ਛੁੱਟੀ ਵਾਲੀ ਗੱਲ ਹੋ ਗਈ ਏਦਾਂ ਵੀ ਮਨਕੀਰਤ ਨੂੰ ਆ ਗਿਆ ਜੀ ਪੀਲੀਆ। ਜ਼ਿਆਦਾ ਨਹੀਂ ਆਇਆ, ਕਿਰਪਾ ਮਾਲਕ ਦੀ, ਚਲੋ, ਹਲਕਾ ਜਿਹਾ, ਬਿਲਕੁਲ ਹਲਕਾ ਜਿਹਾ, ਬਾਕੀ ਹੁਣ ਪਤਾ ਨਹੀਂ ਉਸ ਚੀਜ਼ ਬਾਰੇ, 2 ਕੁ ਪੁਆਇੰਟ ਕਹਿੰਦੇ ਆ ਵੀ 2 ਕੁ ਪੁਆਇੰਟ ਪੀਲੀਆ ਆ ਗਿਆ ਜੀ ਬੱਚੇ ਨੂੰ। ਤੇ ਚਲੋ ਕੋਈ ਬੜੀ ਵੀ ਗੱਲ ਹੈ ਨਹੀਂ, ਕਿਉਂਕਿ ਇਹ ਅੱਜ ਕੱਲ ਤਕਰੀਬਨ ਸਾਰੇ ਹੀ ਬੱਚਿਆਂ ਨੂੰ ਹੋ ਹੀ ਜਾਂਦਾ, ਹਨਾ। ਪਰ ਧੁੱਪ ਲਵਾਉਣੀ ਚਾਹੀਦੀ ਕਹਿੰਦੇ ਬੱਚਿਆਂ ਨੂੰ, ਚੜ੍ਹਦੀ ਚੜ੍ਹਦੀ ਧੁੱਪ ਹੁੰਦੀ ਜਿਹੜੀ। ਤੇ ਚਲੋ ਕੋਈ ਗੱਲ ਨਹੀਂ, ਬਾਕੀ ਉੱਥੇ ਧੁੱਪ ਤਾਂ ਆਉਂਦੀ ਆ ਸ਼ਿਫਟ ਦੇ ਟਾਈਮ ਰੂਮ 'ਚ, ਤੇ ਬਾਹਰ ਹੁਣ ਬੱਚੇ ਨੂੰ ਕੱਢ ਨਹੀਂ ਸਕਦੇ, ਠੰਡ ਬਹੁਤ ਹੈ, ਤੁਹਾਨੂੰ ਪਤਾ ਹਸਪੀਟਲ ਦੇ ਬਾਹਰ ਲਿਆਉਣਾ ਪੈਣਾ ਜੇ ਬੱਚੇ ਨੂੰ ਧੁੱਪ ਲਵਾਉਣੀ ਆ, ਉੱਥੇ ਧੁੱਪ ਹੈ ਨਹੀਂ। ਤੇ ਉਹਦੇ ਕਰਕੇ ਵੀ ਫਿਰ ਡਰ ਲੱਗਦਾ ਵੀ ਠੰਡ ਨਾ ਲੱਗ ਜਵੇ ਬੱਚੇ ਨੂੰ, ਹਨਾ। ਚਲੋ ਇਹ ਵੀ ਕੋਈ ਗੱਲ ਨਹੀਂ, ਜੋ ਹੋਣਾ ਹੋ ਕੇ ਹੀ ਰਹਿੰਦਾ ਏ। ਤੇ ਕੋਈ ਗੱਲ ਨਹੀਂ, ਚਲੋ ਹੁਣ ਅੱਜ ਸ਼ੀਸ਼ੇ ਵਿੱਚ ਰੱਖਿਆ ਵਾ ਜੀ, ਮਨਕੀਰਤ ਨੂੰ। ਤੇ ਕੱਲ੍ਹ ਨੂੰ ਉਹ ਕਹਿੰਦੇ ਵੀ ਤੁਹਾਨੂੰ ਛੁੱਟੀ ਕਰ ਦਾਂਗੇ। ਪਰ ਅਸੀਂ ਅੱਜ ਤਿਆਰੀ ਕਰੀ ਬੈਠੇ ਤੇ ਜੀ ਸਾਰੀ ਤਕਰੀਬਨ ਆਪਣੇ ਵੱਲੋਂ। ਅਸੀਂ ਹੁਣ ਤੁਹਾਤੋਂ ਕਿਆ ਲੁਕਾਉਣਾ, ਅਸੀਂ ਕੇਕ ਵੀ ਲਿਆਂਦਾ ਹੋਇਆ ਤਾਂ, ਸਾਰਾ ਕੁਛ ਕੀਤਾ ਹੋਇਆ ਤਾਂ, ਅੱਜ ਪਲੈਨਿੰਗ ਪੂਰੀ ਤੀ ਸਾਡੀ। ਤੇ ਪਰ ਅੱਗੇ ਹੋਣ ਕਰਕੇ ਫਿਰ ਕੰਮ ਸਾਡਾ ਸਾਰਾ ਹੀ ਪੈਂਡਿੰਗ ਪੈ ਗਿਆ। ਚਲੋ, ਇਹ ਵੀ ਕੋਈ ਗੱਲ ਨਹੀਂ, ਕੱਲ੍ਹ ਨੂੰ ਸਹੀ, ਕੱਲ੍ਹ ਵੀ ਆ ਗਈ ਮਾਲਕ ਦੀ ਕਿਰਪਾ ਨਾਲ। ਤੇ ਹੁਣ ਦਾ ਐਦਾਂ ਹੈ ਵੀ ਫਿਲਹਾਲ ਚੱਲ ਰਹੀਆਂ ਜੀ ਪੂਰੀਆਂ ਤਿਆਰੀਆਂ ਕੱਲ੍ਹ ਦੀਆਂ ਵੀ, ਹਜੇ ਪੂਰੀਆਂ ਨਹੀਂ ਹੋਈਆਂ, ਜੋਰਾਂ ਸ਼ੋਰਾਂ ਤੇ ਚੱਲ ਰਿਹਾ ਕੰਮ ਹਜੇ। ਕਹਿੰਦੇ ਵੀ ਕਾਕੇ ਦਾ ਸਵਾਗਤ ਕਰਨਾ ਐਨ ਵਧੀਆ। ਮੈਂ ਕਿਹਾ ਭਾਈ ਚਲੋ ਕੋਈ ਗੱਲ ਨਹੀਂ, ਮੈਨੂੰ ਤਾਂ ਆਪ ਖੁਸ਼ੀ ਹੈ, ਕਿਉਂਕਿ ਚਲੋ ਦੇਖੋ ਖੁਸ਼ੀ ਕਹਿਣ ਨੂੰ ਜੋ ਮਰਜ਼ੀ ਹੈ ਜੀ, ਚਲੋ, ਪਰ ਹੁਣ ਕਈਆਂ ਨੇ ਕਹਿਣਾ ਵੀ ਪਤਾ ਨਹੀਂ ਇਹ ਮੁੰਡੇ ਕਰਕੇ ਉਹ ਕਰਦੇ ਆ। ਅਸੀਂ ਤਾਂ ਜੀ ਦੇਖੋ ਨੂਰ ਦੀ ਵਾਰ ਨੂੰ ਵੀ ਬਹੁਤ ਖੁਸ਼ੀ ਮਨਾਈ ਤੀ, ਪਰ ਇਹ ਗੱਲ ਵੱਖਰੀ ਆ ਜਦ ਉਦੋਂ ਅਸੀਂ ਵੀਡੀਓ ਨਹੀਂ ਤੇ ਬਣਾਉਂਦੇ। ਵੀਡੀਓ ਚਲੋ ਹੁਣ ਜੈਸਮੀਨ ਦੇ ਆਏ ਤੇ ਬਣਾਉਣ ਲੱਗੇ ਆ, ਉਹ ਚੀਜ਼ ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ ਪਿਛਲੀ ਕੱਢ ਕੇ ਵੀ ਭਾਈ ਅਸੀਂ ਐਦਾਂ ਨੂਰ ਦਾ ਸਵਾਗਤ ਕਰਿਆ ਤਾਂ, ਹਨਾ। ਇਹ ਚੀਜ਼ ਆ ਐਦਾਂ, ਇਹ ਚਾਹੇ 20 ਸਾਲ ਬਾਅਦ ਕੱਢ ਲਈਏ YouTube ਤੋਂ, ਇਹ ਮਤਲਬ ਅਸੀਂ ਆਪਣੀਆਂ ਮੈਮਰੀਜ਼ ਸਮਝ ਲਓ ਸਟੋਰ ਕਰੀ ਜਾਂਦੇ ਆ, ਸੇਵ ਰੱਖੀ ਜਾਂਦੇ ਸਾਈਡ ਤੇ, ਹਨਾ। ਜਦੋਂ ਮਰਜ਼ੀ ਚਾਹੇ ਗੁਰਨੂਰ ਨੂੰ ਕੱਢ ਕੇ ਦਿਖਾ ਦਈਏ ਅਸੀਂ 20 ਸਾਲਾਂ ਬਾਅਦ ਵੀ ਭਾਈ ਤੂੰ ਇੰਨੀ ਕੁ ਹੁੰਦੀ ਸੀ, ਤੂੰ ਆਹ ਚੀਜ਼ਾਂ ਕਰਦੀ ਹੁੰਦੀ ਸੀ, ਹਨਾ। ਤੇ ਇਹ ਇੱਕ ਤਰ੍ਹਾਂ ਦੀਆਂ ਯਾਦਾਂ ਹੀ ਕੈਦ ਹੋਈ ਜਾਂਦੀਆਂ ਬੰਦੇ ਦੀਆਂ। ਤੇ ਮਨਕੀਰਤ ਨੂੰ ਦਿਖਾ ਦੂੰਗੇ, ਭਾਈ ਤੂੰ ਇੰਨਾ ਕੁ ਹੋਇਆ ਤਾਂ, ਇੰਨੀ ਅਸੀਂ ਖੁਸ਼ੀ ਮਨਾਈ ਤੀ ਜਦ, ਹਨਾ। ਤੇ ਐਕਣ ਤੈਨੂੰ ਅਸੀਂ ਘਰਾਂ ਲੈ ਕੇ ਆਏ ਤੇ ਜੇ ਸੋਚਿਆ ਜਾਵੇ ਇਹ ਅਸੀਂ ਬਹੁਤ ਆਪਣੀ ਸਮਝ ਲਓ ਇੱਕ ਤਰ੍ਹਾਂ ਦੀ ਆਪਣੀ ਐਲਬਮ ਬਣਾ ਰਹੇ ਹਾਂ ਪੂਰੀ। ਇਹ ਜਦੋਂ ਮਰਜ਼ੀ ਕੱਢ ਕੇ ਦਿਖਾਓ ਬੱਚਿਆਂ ਨੂੰ ਵੀ ਤੁਸੀਂ ਭਾਈ ਇੰਨੇ ਕੁ ਹੁੰਦੇ ਸੀ, ਹੈਂ। ਜੇ ਮਾੜੀ ਮੋਟੀ ਤੜਫੜ ਕਰਦਾ ਵੀ ਆਹ ਦੇਖੋ ਇੰਨਾ ਕੁ ਪਾਲਿਆ ਤੈਨੂੰ ਸਾਲਿਆ। ਸੌਰੀ, ਮੇਰੇ ਗਾਲ ਕੱਢ ਹੋ ਗਈ। ਤੇ ਵੀ ਚਲੋ, ਇਹ ਵੀ ਆਪਣੀ ਆਪਣੀ ਜਗ੍ਹਾ ਚੀਜ਼ ਕਿਤੇ ਨਾ ਕਿਤੇ ਵੀਡੀਓ ਵਾਲੀ ਵੀ ਆਪਣੀ ਜਗ੍ਹਾ ਚੀਜ਼ ਕਿਤੇ ਬਹੁਤ ਵਧੀਆ ਹੈ ਜੀ, ਹਨਾ। ਇਹ ਗੱਲ ਆ ਜੀ। ਤੇ ਹੁਣ ਤਿਆਰੀਆਂ ਚੱਲ ਰਹੀਆਂ ਕੱਲ੍ਹ ਦੀਆਂ। ਹੁਣ ਪਤਾ ਨਹੀਂ ਬਾਹਰ ਇਹਨਾਂ ਨੇ ਕੱਪੜਿਆਂ ਕੁੱਪੜਿਆਂ ਵਾਲਾ ਗਾਹ ਜਿਹਾ ਪੈਂਦਾ ਕਦੋਂ ਦਾ, ਉਹ ਇਹਨਾਂ ਨੇ ਪਤਾ ਨਹੀਂ ਹੁਣ ਕਿਸੇ ਕੰਢੇ ਲਾਈ ਗੱਲਬਾਤ, ਪਤਾ ਨਹੀਂ ਨਹੀਂ ਲਾਈ, ਹਜੇ ਇਹਨਾਂ ਦਾ ਕੁਛ ਨਹੀਂ ਜੀ ਪਤਾ। ਤੇ ਮੈਂ ਹੁਣ ਕੰਮ ਕੁੰਮ ਨਿਬੇੜ ਕੇ ਆਏ ਤੇ ਜੀ ਉੱਧਰੋਂ ਡੰਗਰਾਂ ਡੁੰਗਰਾਂ ਦਾ ਨਿਬੇੜ ਕੇ ਮੱਝਾਂ ਮੁੱਝਾਂ ਚੋ ਕੇ ਫ੍ਰੀ ਹੋ ਕੇ ਆਇਆ ਨਾ।
ਤੇ ਮੈਂ ਕਿਹਾ ਵੀ ਚਲੋ ਵੀਡੀਓ ਬਣਾਈ ਜਾਵੇ ਇੱਕ, ਹਨਾ, ਇਹ ਵੀ ਯਾਦ ਬਣਾਈ ਜਾਵੇ ਵੀ ਭਾਈ ਅਸੀਂ ਤਿਆਰੀਆਂ ਕਰੀਆਂ ਤੀਆਂ, ਪੈਂਡਿੰਗ ਪੈ ਗਿਆ ਤਾ ਕੰਮ, ਹਨਾ, ਤਾਂ ਕਰਕੇ। ਤੇ ਚਲੋ ਫਿਰ ਹੁਣ ਜਾ ਕੇ ਮੈਡਮਾਂ ਨੂੰ ਪੁੱਛਦੇ ਆ ਭਾਈ ਵੀ ਉਹਨਾਂ ਨੇ ਕੋਈ ਕਰੀ ਤਿਆਰੀ ਕਿ ਨਹੀਂ, ਹਨਾ। ਇਹ ਮੈਨੂੰ ਇਹ ਸਾਰਾ ਕੁਝ ਨਾਲ ਹੋ ਕੇ ਕਰਾਉਣਾ ਪੈਣਾ। ਇਹ ਵੈਸੇ ਮੈਨੂੰ ਇੰਨੇ ਜੋਗੇ ਲੱਗਦੇ ਆ, ਆਹ ਰੋਟੀ ਪਕਾਈ ਆ ਬਸ, ਹੁਣ ਗੱਲਾਂ ਦੀ ਚੱਲ ਰਿਹਾ ਹੁਣ ਸਿਸਟਮ, ਹਨਾ। ਬਾਕੀ ਹੁਣ ਬਾਹਰ ਜਾ ਕੇ ਦੇਖਦੇ ਆ ਭਾਈ ਕਿਆ ਕੁਝ ਚੱਲ ਰਿਹਾ, ਤੁਹਾਨੂੰ ਦਿਖਾਉਂਦੇ ਆ ਜੀ, ਪੁੱਛਦੇ ਆ ਕਿਆ ਕੁਝ ਕਰਿਆ। ਆਜੋ ਚੱਲਦੇ ਆ ਫਿਰ ਬਾਹਰ ਨੂੰ। ਨਿਆਣੇ ਆ ਕੇ ਰੌਲਾ ਪਾਈ ਜਾਂਦੇ ਵੀਡੀਓ ਚੱਲਦੀ ਚ ਜੀ, ਜਦੇ ਦਰਵਾਜ਼ਾ ਖੋਲ ਦਿੰਦੇ ਆ ਕੇ, ਤਾਂ ਕਰਕੇ ਮੈਂ ਪਹਿਲਾਂ ਕੁੰਡੀ ਲਾ ਦਿੱਤੀ। ਮੈਂ ਕਿਹਾ ਵੀ ਵੀਡੀਓ ਬਣਾਉਣੀ ਆ, ਇਹਨਾਂ ਨੇ ਬਣਾਉਣ ਦੇਣੀ ਨਹੀਂ। ਜਦੇ ਉਹ ਨਿਆਣੇ ਹੋਏ ਵੇ ਕਈ ਇਕੱਠੇ, ਤਾਂ ਕਰਕੇ ਮੈਂ ਕੁੰਡੀ ਲਾ ਲਈ ਤੀ। ਮੈਂ ਕਿਹਾ ਵੀ ਨਿਆਣਿਆਂ ਨੇ ਅੰਦਰ ਆਣ ਕੇ ਖੌਰੂ ਪਾਈ ਜਾਣਾ। ਸਾਡਾ ਕੈਮਰਾਮੈਨ ਭਾਈ ਅੱਜ ਸੁੱਖੀ ਵੀ ਆ ਗਈ, ਸੁੱਖੀ ਨੇ ਕੈਮਰਾ ਫੜਿਆ ਹੋਇਆ ਜੀ। ਹੁਣੇ ਆਈ ਆ ਵਿਚਾਰੀ, ਆਉਂਦੀ ਸਾਰ ਕੰਮ ਲਾ ਲਈ ਅਸੀਂ। ਆਜੋ ਕੋਈ ਚੱਲਦੇ ਆ ਜੀ ਬਾਹਰ ਨੂੰ, ਦੇਖਦੇ ਆ ਕਿਆ ਕੁਛ ਕਰਦੇ ਆ ਇਹ। ਆ ਤੇਰੇ ਸਦਕੇ।
ਦੀਦੀ।
ਹੈਂ, ਚੱਲ ਰਿਹਾ ਕੋਈ ਨਾ ਕੋਈ ਕੰਮ। ਮੈਂ ਤਾਂ ਕਿਹਾ ਕਹਿੰਦੇ ਵਿਹਲੇ ਹੀ ਬੈਠੇ ਸਾਰੇ।
ਹੋਰ ਦੀਦੀ ਐ ਕਰਦੇ ਕਿ ਰੋਟੀ ਇਹ ਬਣਾ ਲੈਣਗੇ ਹਨਾ?
ਹੈਂ?
ਸਬਜ਼ੀ ਤੁਸੀਂ ਬਣਾ ਲਈ,
ਰੋਟੀ ਤੁਸੀਂ ਬਣਾ ਲਓ,
ਹਾਂ, ਅੱਛਾ,
ਰੋਟੀ ਤੁਸੀਂ ਬਣਾ ਲਿਓ ਫਿਰ।
ਅਸੀਂ ਇਹ ਕੰਮ ਨਿਬੇੜ ਲੈਂਦੇ ਹਾਂ।
ਰੋਟੀ ਮੈਂ ਬਣਾਵਾਂ?
ਹੋਰ ਕਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਗੁੱਡ ਹੋਵੋਗੇ, ਠੀਕ ਹੋਵੋਗੇ। ਅੱਜ ਸਰਦਾਰ ਜੀ ਨੇ ਰੋਟੀ ਬਣਾਉਣੀ ਆ, ਅਗਲਾ ਬਲੌਗ ਰੋਟੀ ਬਣਾਉਣ ਦਾ ਆਊਗਾ ਜੀ, ਧਿਆਨ ਨਾਲ ਦੇਖਿਓ।
ਅੱਛਾ।
ਕੋਈ ਇਹ ਜਿਹਾ ਕਮੈਂਟ ਨਾ ਕਰਿਓ ਵੀ ਜੈਸਮੀਨ ਨੇ ਖੂੰਜੇ ਲਾਤਾ।
ਸਿੱਧੀਆਂ ਬਣਦੀਆਂ ਵਿੰਗੀਆਂ ਬਣਦੀਆਂ।
ਹਾਂ ਹਾਂ
ਨਹੀਂ ਆਏ ਤਾਂ ਮੈਂ ਤੁਹਾਨੂੰ ਨਿਸ਼ਾਨੀ ਦੱਸ ਦਿੰਦੀ। ਸਭ ਨਾਲੋਂ ਬੜੀ ਕੋਲੀ ਲਿਓ, ਵਿੰਗੀ ਟੇਢੀ ਬਣਾਇਓ, ਉੱਪਰ ਤੇ ਕੋਲੀ ਰੱਖ ਕੇ ਐਨ ਕੰਧ ਨਾਲ ਕੱਟ ਦਿਓ।
ਹਾਂ। ਅੱਛਾ, ਕੌਲੀ ਤਾਂ ਇੰਨੀ ਕੁ ਹੁੰਦੀ ਆ।
ਬੜੀ ਕੋਲੀ ਪਈ ਆ ਆਪਣੀ,
ਸਾਡੇ ਕੋਲ ਕੌਲੀਆਂ ਵੀ ਉਹ ਜਿਹਦੇ ਮੈਂ ਕੜਛੀ ਇੱਕ ਸਬਜ਼ੀ ਆਉਂਦੀ ਆ।
ਉਹ ਵੀ ਹੈਗੀ ਆ। ਤਿੰਨ ਕੜਛੀ ਵਾਲੀ ਵੀ ਕੋਲੀ ਪਈ ਆ, ਲਿਆ ਕੇ ਦਿਖਾਵਾਂ?
ਉਹ ਤਾਂ ਐਡਾ ਬੜਾ ਕੌਲਾ।
ਬਸ ਫਿਰ ਮੈਂ ਹੋਰ ਕਿਆ ਕਹਿਣੀ ਆ, ਆਪਾਂ ਕਿਹੜਾ ਜਿੰਨਾ ਬੜਾ ਪ੍ਰਸ਼ਾਦਾ, ਜਿੰਨਾ ਪਤਲਾ ਪ੍ਰਸ਼ਾਦਾ ਹੋਊਗਾ ਉਨਾ ਜ਼ਿਆਦਾ ਵਧੀਆ ਹੁੰਦਾ।
ਹਾਂ,
ਕਿਉਂ ਠੀਕ ਹੀ ਠੀਕ ਨਹੀਂ ਗੱਲ?
ਨਹੀਂ ਉਹ ਫੇਰ ਜੇ ਬਾਈ ਮੈਂ ਬਣਾਉਣੀ ਆ, ਮੇਰੇ ਹੱਥ 'ਚ ਰੋਟੀ ਆ, ਮੇਰੇ ਹੱਥ ਦੀਆਂ ਖਾਣੀਆਂ ਨਾ, ਤਾਂ ਫੇਰ ਤਾਂ ਉਹ ਕਰਨਾ ਪੈਣਾ। ਫੇਰ ਤਾਂ ਮੈਂ ਕਹਾਣੀ ਮੰਡ ਵਾਲੇ ਗੁਰਦੁਆਰਾ ਸਾਹਿਬ ਵਾਲੇ ਪ੍ਰਸ਼ਾਦੇ ਬਣਾ ਦੇਣੇ ਐਡੇ ਐਡੇ।
ਬਣਾ ਐਡੇ ਐਡੇ ਬਣਾ ਦਿਓ
ਉਹ ਪਤਾ ਕਿੱਦਾਂ?
ਫਿਰ ਤੂੰ ਐਂ ਕਰੀ, ਥਾਲੀ ਲੈ ਲਈ।
ਨਾ ਮੈਂ ਉਹੀ ਕਹਿਣ ਲੱਗਿਆ ਸੀ, ਮੈਂ ਉਹੀ ਕਹਿਣ ਲੱਗਿਆ, ਫਿਰ ਤਾਂ ਮੈਂ ਥਾਲੀ ਲੈ ਲੈਣੀ।
ਪਰ ਲੈ ਲਓ, ਸਾਨੂੰ ਕੋਈ ਇਸ਼ੂ ਨਹੀਂ ਹੈਗਾ।
ਹਾਂ ਹਾਂ
ਤਵੀ ਲਾਉਣੀ ਪੈਣੀ ਆ ਉੱਪਰ,
ਸਾਨੂੰ ਰੋਟੀ ਮਿਲਦੀ।
ਹਾਂ ਹਾਂ ਹਾਂ।
ਤਵੀ ਪਰ ਲੱਗਣਾ ਟਾਈਮ ਜ਼ਿਆਦਾ, ਠੀਕ ਆ। ਦੂਸਰੀ ਗੱਲ ਆਏ ਆ, ਪਤਲੀ ਹੋਣੀ ਚਾਹੀਦੀ ਆ।
ਚਾ ਕੋਈ ਨਾ, ਜਿਹੋ ਜੀ ਤੂੰ ਕਹੂੰਗੀ ਤੈਨੂੰ ਉਹੋ ਜਿਹੀ ਖਿਲਾ ਦੇਣੀ। ਭਾਈ 1 ਵਜੇ ਤੱਕ ਵੇਟ ਕਰਨੀ ਪੈਣੀ।
ਜਾਨੂ ਨਿਆਣੇ ਨੇ ਭੁੱਖੇ ਨਹੀਂ ਸੋ ਜਾਣਾ।
ਉਹ ਫਿਰ ਮਿਹਨਤ ਤਾਂ ਲੱਗਣੀ ਉਹ ਇਕੱਲੇ ਬੰਦੇ ਨੂੰ। ਹੁਣ ਦੱਸ, ਪਹਿਲੀ ਵਾਰ ਰੋਟੀਆਂ ਵਾਲਾ ਕੰਮ ਕਰਨਾ।
ਇੱਕ ਇੱਕ ਤਾਂ ਸਰਦਾਰ ਜੀ ਐ ਟੈਨਸ਼ਨ ਨਾ ਲਓ, ਐ ਨਾ ਦਵੋ, ਮੈਂ ਤੁਹਾਡੇ ਨਾਲ ਆ, ਮੈਂ ਰਾੜੇ ਜਾਊਂਗੀ, ਤੁਸੀਂ ਪਾਈ ਚੱਲਿਓ।
ਹਾਂ ਲੈ ਭਾਈ, ਨਹੀਂ ਸੌਖਾ ਜਿਹਾ ਤਰੀਕਾ, ਮੈਂ ਚੌਲੇ ਬਣਾ ਕੇ ਖਿਲਾ ਦਿੰਦਾ।
ਆਏ ਵੀ ਨਹੀਂ ਮੈਂ ਉਹਨਾਂ 'ਚ ਵੀ ਨਹੀਂ ਹੈਗੀ।
ਹਾਏ
ਹਾਂ ਹਾਂ ਹਾਂ, ਦੇਖ ਆ ਦੇਖ ਆ ਦੇਖ।
ਫੇਰ ਠੀਕ ਆ। ਜੇ ਕਿਤੇ ਰੁੱਸ ਵੀ ਗਈ, ਚੌਲ ਬਣਾ ਕੇ ਖਿਲਾ ਦੇ।
ਨਾ ਨਾ, ਮੈਂ ਇਹਦੇ ਕੋਲ ਤਾਂ ਤਰੀਕਾ ਹੀ ਬਹੁਤ ਵਧੀਆ। ਲੈ ਜੇ ਨਾ ਵੀ ਪੜੇ, ਇੱਥੇ ਛਕਣ ਢਾਬਾ ਹਾਏ ਕਿਲੋਮੀਟਰ ਤੋਂ ਉੱਥੇ ਦੇ ਲਿਆਓ ਕੜੀ ਚੌਲ। ਲੈ ਮੈਡਮ ਜੇ ਤੇ ਖੁਸ਼ ਹੈ।
ਆਹੋ।
ਦੀਦੀ, ਬਹੁਤ ਦਿਨ ਹੋ ਗਏ ਕੜੀ ਬਣਾਈ ਨਹੀਂ ਹੈਗੀ, ਬਣਾਉਣੀ ਆ।
ਟੈਨਸ਼ਨ ਹੀ ਨਹੀਂ।
ਲੈ
ਹਾਂ
ਹੈ ਦੀਦੀ, ਬਣਾਉਣੇ ਆ।
ਇਹ ਜੈਸਮੀਨ, ਇਹ ਰੁੱਸੀ ਹੋਈ ਨੂੰ ਵੀ ਕੜੀ ਚੌਲੇ ਖਿਲਾਊਂਗਾ।
ਹਾਂ,
ਉਹ ਮਟਰ ਪਨੀਰ ਲਿਆਈ ਚੌਲਾਂ ਨਾਲ ਬਣਿਆ ਹੋਣਾ ਤਾਂ ਚੌਲੇ ਆ।
ਉਹ ਲੈ ਮਟਰ ਪਨੀਰ ਕਿੱਥਾ, ਇਹਨੂੰ ਤਾਂ ਕੜੀਓ ਪਸੰਦ।
ਭਾਜੀ, ਮੈਂ ਮਟਰ ਪਨੀਰ ਨਹੀਂ ਖਾਂਦੀ ਹੈਗੀ।
ਇਹਨੇ ਕੜੀ ਵਾਲੇ ਖੁਸ਼ ਹੋ ਜਾਣਾ।
ਹਾਂ
ਮੈਨੂੰ ਕੜੀ ਚੌਲ ਜਾਂ ਰਾਜਮਾ ਚੌਲ ਬਸ।
ਹਾਂ।
ਬਸ ਉਹ ਸਸਤਾ ਸਰਦਾ, ਕਾਹਨੂੰ ਤੂੰ ਮਟਰ ਪਨੀਰ ਨੂੰ ਬਾਈ ਉਹ ਕਰੀ ਜਾਂਦਾ, ਕੜੀ ਕਦੇ ਸਰਦਾ।
ਘਰ ਦਾ ਦਹੀਂ ਘੋਲ ਕੇ ਚ ਬੇਸਣ ਪਾ ਕੇ ਸਾਰ ਦੇਣਾ ਅਗਲੇ ਨੇ।
ਹਾਂ
ਪਨੀਰ ਤਾਂ ਸਸਤਾ ਪੈਣਾ ਆਪਾਂ ਨੂੰ ਕੜੀ ਨਾਲੋਂ ਵੀ।
ਹਾਂ,
ਪਨੀਰ ਘਰ ਦਾ ਹੋ ਜਾਣਾ, ਬਾਹਰ ਤੋਂ ਇੱਥੇ।
ਕੜੀ ਯਾਰ ਲੱਸੀ ਦੀ ਬਣ ਜਣੀ, ਤੂੰ ਕਾਹਨੂੰ ਡਾਉ ਕਰੀ ਜਾਂਦਾ ਹੈ, ਦੱਸ।
ਹਾਂ।
ਭਾਜੀ, ਤੁਸੀਂ ਪਨੀਰ ਖਾਣਾ? ਕੱਲ ਨੂੰ ਬਣਾਵਾਂ?
ਨਹੀਂ, ਮੈਂ ਵੀ ਨਹੀਂ ਖਾਂਦਾ।
ਤੁਸੀਂ ਹੋ ਆ।
ਹੂੰ।
ਇਹਨਾਂ ਨੂੰ ਤਾਂ ਪਨੀਰ ਦੇ ਪਰੌਂਠੇ ਵੀ ਬਣਾ ਕੇ ਦੇ ਦਿਓ ਤਾਂ ਵੀ ਨੱਕ ਬੁੱਲ ਵੱਢਦੇ ਆ, ਤਾਂ ਵੀ ਨਹੀਂ ਕਹਿੰਦੇ ਵੈਰੀ ਗੁੱਡ।
ਆ ਲੈ ਦੱਸ, ਮੈਂ ਨਾ ਦੇਖ ਲਓ ਬਾਈ, ਕਹਿ ਕੇ ਜਿੰਨਾ ਮਰਜੀ ਚੱਲ ਜਾਓ, ਪਰ ਇਹਨੇ ਕਹਿਣਾ ਨਹੀਂ ਹੈ ਵੀ ਹਾਂ ਕਿਹਾ।
ਜਿਹੜਾ ਦਿਲ ਨਾਲ ਕਹਿਣਾ ਹੈ ਵੀ ਜੈਸਮੀਨ ਵੈਰੀ ਗੁੱਡ।
ਕੱਲ ਨੂੰ ਨਾ, ਨਹੀਂ ਨਹੀਂ, ਕੱਲ ਨੂੰ ਇੱਕ ਕਾਪੀ ਲਿਆਣੀ, ਰੋਜ਼ ਲਿਖ ਕੇ ਹੀ ਦੇ ਕੇ ਜਾਇਆ ਕਰਨਾ ਵੈਰੀ ਗੁੱਡ।
ਹਾਜ਼ਰੀ ਲਾ ਦੇਣੀ।
ਹਾਜ਼ਰੀ ਲਾਉਣੀ ਰੂਹ ਨਾਲ, ਰੂਹ ਦੇ ਨਾਲ।
ਹਾਂ, ਜੇ ਉਹਨੇ ਫੇਰ ਵੀ ਕਿਹਾ ਨਾ ਵੀ ਹਾਂ ਮੈਨੂੰ ਕਿਹਾ ਨਹੀਂ, ਜਦੋਂ ਦਿਖਾ ਦੇ ਕਰਨਾ ਵੀ ਆਹ ਦੇਖ, ਆਹ ਤਰੀਕ ਪਾ ਕੇ ਲਿਖ ਕੇ ਗਿਆ ਤਾਂ ਮੈਂ ਸਵੇਰੇ, ਗੱਲ ਟਾਈਮ ਵੀ ਲਿਖੇ ਕਰਨਾ।
ਸਕੂਲ ਵਾਲਿਆਂ ਵਾਂਗੂ ਹਾਜ਼ਰੀ ਲਾਤੀ।
ਨਹੀਂ ਦੀਦੀ, ਦੇਖੋ, ਇੱਕ ਜਿਹੜੀ ਦਿਲੋਂ ਆਵਾਜ਼ ਨਿਕਲਣੀ, ਤੁਸੀਂ ਸਬਜ਼ੀ ਬਣਾਈ, ਦੀਦੀ ਕਿੰਨੀ ਸਬਜ਼ੀ ਸਵਾਦ ਬਣੀ ਆ, ਹਨਾ?
ਹਾਂ ਹਾਂ ਹਾਂ
ਇੱਕ ਆਏ ਹੋਣੀ ਹੈ ਵੀ ਜੈਸਮੀਨ ਕਿਹੋ ਜਿਹੀ ਸਬਜ਼ੀ ਬਣੀ ਆ, ਬਹੁਤ ਸਵਾਦ।
ਹਾਂ
ਦੋਹਾਂ 'ਚ ਫਰਕ ਨਹੀਂ ਹੈਗਾ।
ਹਾਂ ਹਾਂ, ਫਰਕ ਹੈ।
ਨਹੀਂ, ਮੈਂ ਦੀਦੀ ਕਹਿ ਵੀ ਦਵਾਂ ਤਾਂ ਵੀ ਨਹੀਂ ਮੰਨਦੀ ਵੀ ਕਿਹਾ।
ਤੁਹਾਡਾ ਕਹਿਣ ਦਾ ਵੇ ਕਿਆ ਹੁੰਦਾ, ਮੈਨੂੰ ਉਹ ਜਿਹੀ ਫੀਲਿੰਗ ਨਹੀਂ ਆਉਂਦੀ, ਤੁਸੀਂ ਦਿਲੋਂ ਕੱਢਦੇ ਹੋ ਗੱਲ।
ਹਾਂ ਦੱਸ ਯਾਰ, ਹੱਦੇ ਹੋਈ ਪਈ ਹੈ।
ਹਾਂ।
ਦੇਖੋ ਅੱਜ ਇਹਨੇ ਸਾਨੂੰ ਖਿਲਾਏ ਮਨਚੂਰੀਅਨ ਸ਼ਾਮ ਨੂੰ ਬਣਾ ਕੇ, ਆ ਹਾ ਹਾ ਹਾ।
ਹਾਂ ਹਾਂ ਹਾਂ,
ਦੇਖੋ ਮੈਂ ਐਨ ਐ ਕਿਹਾ ਵੀ ਵਾਹ ਵੀ ਵਾਹ, ਨਜ਼ਾਰਾ ਹੀ ਆ ਗਿਆ। ਹੁਣ ਇਹਨੇ ਕਹਿਣਾ ਉਹ ਵੀ ਨਹੀਂ ਕਿਹਾ, ਕਿਹਾ ਦਾ ਤਾਂ ਵੀ ਸ਼ੁਕਰ।
ਕਿਹਾ ਤਾਂ ਤੁਸੀਂ ਉਹ ਵੀ ਤਾਂ ਕਿਹਾ ਤਾਂ ਮੇਰਾ ਬੜਾ ਭਾਈ ਬੋਲਿਆ ਤਾਂ ਪਹਿਲਾਂ ਆ ਕੇ ਵੀ ਜੈਸਮੀਨ ਵੈਰੀ ਗੁੱਡ, ਤਾਂ ਤੁਹਾਨੂੰ ਯਾਦ ਆ ਗਿਆ ਵੀ ਮੈਨੂੰ ਵੀ ਕਹਿਣਾ ਚਾਹੀਦਾ, ਤਾਂ ਤੁਸੀਂ ਕਹਿਤਾ।
ਅੱਛਾ ਦੇਖਿਆ, ਉਹਦੇ ਵਿੱਚ ਵੀ ਨਭੋਜ ਕੱਢਤੀ।
ਕੱਢਣੀ ਆ ਫਿਰ, ਮੈਨੂੰ ਪਤਾ ਹੈ।
ਨਹੀਂ ਜੇ ਹੁਣ ਦੇਖ ਮੇਰੀ ਗੱਲ ਸੁਣ, ਜਿੰਨਿਆਂ ਨੇ ਖਾਦਾ ਬਈ ਵੈਰੀ ਗੁੱਡ ਤਾਂ ਸਾਰੇ ਨਹੀਂ ਕਹਿਣੀ ਆ।
ਬਈ ਉਹਦੇ ਮੂੰਹ 'ਚ ਜਦ ਮਨਚੂਰੀਅਨ ਤਾਂ ਉਹਨੇ ਪਹਿਲਾਂ ਕਹਿਤਾ।
ਹਾਂ ਹਾਂ, ਮੈਂ ਤੇ ਦੰਦੀ ਬੜੀ ਵੱਢ ਹੋ ਗਈ ਸੀ ਤਾਂ ਕਰਕੇ।
ਲਾਈ ਜਾਓ ਬਹਾਨੇ।
ਹੋਰ ਕਿਆ।
ਨਾ ਕਿਹਾ ਕਰੋ, ਮੇਰੇ ਤਾਂ ਮੰਮੀ ਡੈਡੀ ਬਹੁਤ ਆ ਕਹਿਣ ਨੂੰ।
ਲੈ ਭਾਈ ਹੁਣ ਦੂਏ ਪਾਸੇ ਨੂੰ ਹੋ ਗਈ, ਇਹਦਾ ਹੀ ਨਹੀਂ ਕੁਛ ਪਤਾ ਲੱਗਦਾ।
ਲੈ
ਦੱਸ
ਹੁਣ ਮੈਂ ਕਿਆ ਕਹਾਂ, ਤੁਸੀਂ ਫੀਲਿੰਗ ਨਹੀਂ ਨਾ ਸਮਝਦੇ ਮੇਰੀ।
ਲੈ ਦੱਸ, ਕਮਾਲ ਹੀ ਹੋ ਗਈ।
ਚਲੋ ਚਲੋ ਚਲੋ, ਕੋਈ ਨੀ।
ਇਹ ਵੀ ਝੱਫ ਖਾਣੇ ਵਾਲੇ ਪਤੰਗ ਮੰਗਣਾ ਨਾ, ਜਿਵੇਂ ਝੱਫ ਜਾ ਖਾ ਕੇ ਦੂਏ ਪਾਸੇ ਨੂੰ ਹੋ ਜਾਂਦੀ ਆ।
ਹੁਣ ਜੇ ਇੱਧਰ ਨੂੰ ਨਹੀਂ ਚੱਲਦਾ ਤਾਂ ਇੱਧਰ ਨੂੰ ਚੱਲ ਪੈਂਦੀ ਆ, ਹੁਣ ਕਿਆ ਕਰਨਾ ਹੁਣ?
ਹੋਰ ਹੋਰ।
ਆਹ ਦੀਦੀ ਕਹਿੰਦੀ ਹੋਰ ਹੋਰ ਟੋਕ ਦਾ ਕਹਾਂ ਡੱਡੂ।
ਮੇਰੀ ਗੱਲ ਸੁਣ ਲਓ, ਨਾਲੇ ਮੁੰਡਾ ਹੋ ਗਿਆ ਮੇਰਾ, ਹੁਣ ਮੇਰੀ ਉਹਦੇ ਸਾਹਮਣੇ ਬੇਇੱਜ਼ਤੀ ਨਹੀਂ ਕਰਨੀ ਕੋਈ ਵੀ, ਕਿਤੇ ਬੋਲੀ ਜਾਵੇ ਮੈਨੂੰ ਆ ਪਤਾ ਵਾ।
ਹਾਂ
ਉਹ ਦੇਖੂਗਾ ਫਿਰ ਉਹਨੇ ਕਹਿਣਾ ਜਦ ਛੋਟਾ ਪਾਪਾ ਵੀ ਐਂ ਬੋਲਦਾ, ਫਿਰ ਮੰਮੀ ਨੂੰ ਐਂ ਬੋਲਦਾ, ਫਿਰ ਮੈਂ ਵੀ ਬੋਲੂੰਗਾ।
ਠੀਕ ਆ, ਠੀਕ ਆ। ਹਾਂ ਚੱਲ ਹਜੇ 3-4 ਸਾਲ ਤਾਂ ਬੋਲ ਸਕਦਾ ਮੈਂ, ਜਦ ਤੱਕ ਉਹਨੂੰ ਸੋਝੀ ਨਹੀਂ ਆਉਣੀ।
ਹਾਂ, ਸੋਚ ਸਮਝ ਕੇ ਬੋਲਣਾ ਉਹਦੇ ਮੂਹਰੇ। ਅੱਛਾ, ਜਦ ਤੱਕ ਤੁਹਾਡੀ ਆਦਤ ਬਣ ਜਣੀ ਐ ਬੋਲਣ ਦੀ, ਤੁਸੀਂ ਫਿਰ ਪਤਾ ਕਿਆ ਕਹਿਣਾ, ਉਹ ਮੇਰੇ ਤੇ ਤਾਂ ਬੋਲ ਹੋ ਗਿਆ ਤਾਂ, ਉਹ ਮੇਰੇ
ਹਾਂ।
ਹਾਂ ਲਓ ਜੀ, ਇੱਧਰ ਬਾਪੂ ਜੀ ਵੀ ਆ ਗਏ ਜੀ, ਇੱਧਰ ਮਿਲੋ।
ਤੇ ਤਾਂ ਬੋਲ ਹੋ ਗਿਆ ਤਾਂ। ਪਾਪਾ ਜੀ ਬੁਲਾਇਓ ਫਤਿਹ।
ਅੱਛਾ ਜੀ।
ਆਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲੈ ਲਓ ਕੁਰਸੀ, ਬਹਿ ਜਾਓ ਇੱਧਰ ਨੂੰ। ਕੁਰਸੀ ਲੈ ਲਓ।
ਮੰਮੀ ਉੱਧਰ ਤੜਕਾ ਲਾ ਰਹੇ ਆ।
ਬਸ ਚੱਕ ਲਓ।
ਉਹ ਦੱਸਤਾ ਵੀ ਅੱਜ ਡਿਲੇ ਹੋ ਗਿਆ ਬੇਬੀ ਦਾ ਆਉਣਾ।
ਯੂਨੀਫਾਰਮ ਪਾਪਾ ਇਕੱਠੀ ਕਰਕੇ ਰੱਖ ਲਿਓ।
ਉਹ ਮੈਂ ਦੱਸਤਾ ਵਿੱਚ ਭਾਈ ਵੀ ਕੱਲ ਪਰ ਚਲੇ ਗਿਆ ਕੰਮ।
ਪਾਪਾ ਉੱਥੇ ਹੀ ਰੱਖ ਦੋ ਡਾਈਨਿੰਗ ਟੇਬਲ ਪਰ, ਸਵੇਰੇ ਲੱਭਣਾ ਨਹੀਂ।
ਫੇਰ ਮੈਨੂੰ ਆਏ ਦੱਸੋ ਵੀ ਹੁਣ ਤਿਆਰੀ ਤਿਊਰੀ ਕੋਈ ਕਰੀ ਭਾਈ ਕਿ ਨਹੀਂ?
ਅਸੀਂ ਉਸੇ ਕਿਆ ਕਰਨੀ, ਅਸੀਂ ਕੋਈ ਤਿਆਰੀ ਤਿਊਰੀ ਨਹੀਂ ਕਰੀ ਹੈਗੀ, ਸਮਾਨ ਲਿਆ ਕੇ ਦਿੱਤਾ ਏ।
ਲੈ ਮੈਂ ਤਾਂ ਹਜੇ ਸਮਾਨ ਲਿਆ ਕੇ ਨਹੀਂ ਦਿੱਤਾ ਹੈ।
ਮੈਨੂੰ ਫੁੱਲ ਚਾਹੀਦੇ ਤੇ ਕਿਲੋ ਲਿਆ ਤੇ।
ਉਹ ਫੁੱਲ ਵੀ ਲਿਆਉਂਗੇ ਸਵੇਰੇ।
ਵੈਸੇ ਹੁਣ ਲਿਆਉਂਗੇ, ਹਲੇ ਦੀਦੀ ਆਉਣਾ ਹੈ, ਹਲੇ ਤਾਂ ਆਉਣਾ ਹੈ।
ਹਾਂ, ਸਵੇਰੇ ਲਿਆਉਂਗੇ।
ਮੁੰਡੇ ਦੀ ਫੋਟੋ ਬਣਾਈ ਤੀ ਆਪਾਂ ਨੇ ਦੋਹਾਂ ਨੇ, ਲਿਆ ਤੀ
ਫੁੱਲ ਤਾਂ ਆ ਗਏ।
ਫੋਟੋ ਨਾਲੇ ਕਹਿੰਦੇ ਵੀ ਉਹਨੇ ਫੜਾ ਜਣੀ ਇੱਥੇ।
ਫੜਾ, ਉਹਨੇ ਨਹੀਂ ਤੀ ਫੜਾਉਣੀ ਹੈਗੀ।
ਹਾਂ
ਕੇਕ ਵਾਲੇ ਭਾਈ ਨੇ ਵੀ ਦੇ ਕੇ ਜਾਣਾ ਤਾਂ ਕੇਕ।
ਨਾ ਫੁੱਲ ਤਾਂ
ਕੇਕ ਵਾਲੇ ਭਾਈ ਨੇ ਉਹ ਕੇਕ ਤਾਂ ਚੱਲ ਉਹ ਪਤਾ ਕਿਆ ਗੱਲ ਆ, ਕੇਕ ਤਾਂ ਆ ਗਿਆ ਵਾ, ਉਹ ਮੈਂ ਰੱਖਿਆ ਵਾ ਫਰਿੱਜ 'ਚ।
ਹੁਣ ਕਹਿ ਦੋ ਆ ਜਾਊਗੀ। ਉਹ ਤਾਂ ਮੈਂ ਸਮਝ ਗਈ, ਉਹ ਤਾਂ ਆ ਗਿਆ, ਮੈਨੂੰ ਵੀ ਪਤਾ।
ਹਾਂ ਦੇਖ ਲਿਆ ਤਾਂ ਚੱਲ ਫੇਰ ਠੀਕ ਆ।
ਹਾਂਜੀ, ਫੋਟੋ ਫੋਟੋ ਲੋ, ਦੋ ਕੰਮ ਗਣਾਤੇ।
ਹੈ ਫੋਟੋ ਨਹੀਂ ਆਈ, ਚੱਲ ਫੋਟੋ ਫੇਰ ਫੜ ਲੂੰਗੇ।
ਹਾਂ।
ਡਬਲ ਟੇਪ ਨਹੀਂ ਪਾਈ ਉਹਨੇ, ਭਾਈ ਨੇ ਹੁਣ ਡਬਲ ਟੇਪ।
ਡਬਲ ਟੇਪ ਵੀ ਮੰਗਾ ਲੂੰਗੇ, ਚੱਲ ਕੋਈ ਗੱਲ ਨਹੀਂ।
ਹੁਣ ਜਦ ਕਿਆ ਕਰਾਵਾਂ ਕਿਆ ਨਾ।
ਬਾਈ ਦੀਦੀ ਮੇਰਾ ਕਸੂਰ ਥੋੜੀ ਆ, ਮੈਂ ਤਾਂ ਉੱਥੇ ਕਢਾ ਕੇ, ਮੈਂ ਤਾਂ ਪੈਸੇ ਵੀ ਕਟਾ ਕੇ ਆਇਆ ਅਗਲੇ ਨੂੰ।
ਮੇਰੀ ਗੱਲ ਸੁਣੋ, ਬਾਪ ਕਹਾਉਣਾ, ਬਾਪ ਕਹਾਉਣਾ ਸੌਖਾ ਗੱਲ ਨਹੀਂ।
ਉਹ ਹਾਂ
ਚਾਹ ਚਾਹ ਕਹਾਉਣਾ, ਚਾਹ ਚਾਹ ਦੋ ਵਾਰ ਜੋੜ ਕੇ ਚਾਚਾ ਬਣਦਾ।
ਉਹ ਤਾਂ ਠੀਕ ਆ, ਚਾ ਚਾ ਹੁਣ ਚਾ ਚਾ ਕਿਤੇ ਟੇਪ ਨੇ ਕਹਾਉਣਾ ਇੱਥੇ, ਜੇ ਟੇਪ ਹੁਣ ਪਾਉਣੀ
ਫਿਰ ਪੁੱਤ ਟਾਈਮ ਹੋ ਗਿਆ, ਪਰ ਯਾਦ ਕਰਾ ਦੇ।
ਨਹੀਂ ਦੇਖੋ, ਜੇ ਕੋਈ ਕਮੀ ਪੇਸ਼ੀ ਰਹਿ ਗਈ, ਉਹਨੇ ਬੜੇ ਹੋ ਕੇ ਵੀਡੀਓ ਤੇ ਦੇਖਣੀ ਹੈ, ਤੁਹਾਨੂੰ ਵੀ ਪਤਾ ਹੈ ਨਾ।
ਬੰਦਾ ਫੁੱਲ। ਨਹੀਂ ਉਹ ਤਾਂ ਠੀਕ ਆ।
ਉਹਨੇ ਕਹਿਣਾ ਵੀ ਮੇਰੇ ਖਾਤਰ ਆਏ ਨਹੀਂ ਕਰਿਆ ਤੁਸੀਂ, ਇੱਥੇ ਕਮੀ ਤੀ, ਇੱਥੇ ਕਮੀ ਤੀ, ਫੇਰ ਕਿਆ ਕਰੂੰ?
ਲੈ ਦੱਸ, ਮੈਂ ਕਿਹੜਾ ਪੈਸੇ ਨਹੀਂ ਤੇ ਹੈਗੇ ਸਾਡੇ ਕੋਲ, ਲਿਆ ਕਮਾ ਕੇ।
ਪੁੱਤ ਨਾ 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 ਨਾ, ਗਰੀਬ ਹੀ ਰਹਿਣਾ ਇਹਨਾਂ ਨੇ ਤਾਂ 24 ਘੰਟੇ। ਨਾ ਪੁੱਤ, ਤੇਰੀ ਚਾਚੀ ਮੰਮੀ ਬੈਠੀ ਆ, ਟੈਨਸ਼ਨ ਨਹੀਂ ਲੈਣੀ।
ਲੈ ਦੱਸ। ਓਹੋ ਏ ਬਣਾਉਂਦੇ ਦੇਖ ਲੈ ਕਰ।
ਹਾਂਜੀ, ਉਹੀ ਉੱਥੇ ਆ ਜੀ, ਉੱਥੇ ਹੀ ਆ ਜੀ।
ਲਓ ਜੀ ਇੱਧਰ ਨੂਰ ਆ ਗਈ ਸਾਡੀ। ਨੂਰੂ ਬੁਲਾ ਦੇ ਪੁੱਤ, ਸੱਚ ਉਧਰ ਨੂੰ ਬੁਲਾ, ਉਧਰ ਨੂੰ,
ਐ ਨੂਰ ਹੈ।
ਮੇਰੇ ਕਿ ਨਹੀਂ
ਉਧਰ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਇੱਧਰ ਇਹਨੇ ਵੀ ਸਤਿ ਸ਼੍ਰੀ ਅਕਾਲ ਬੁਲਾਉਣੀ ਆ ਜੀ,
ਉਰੇ ਆ, ਆ ਜਾ, ਮੇਰੇ ਆਉਂਦੀ ਨਹੀਂ।
ਆਜੋ।
ਇਹਨੇ ਵੀ ਸਤਿ ਸ਼੍ਰੀ ਅਕਾਲ ਬੁਲਾਉਣੀ ਆ।
ਬੁਲਾਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ, ਸਾਡੇ ਤੁਸੀਂ ਠੀਕ ਹੋਵੋਗੇ, ਆਪਾਂ ਚੜ੍ਹਦੀ ਕਲਾ ਵਿੱਚ ਹੋਵਾਂਗੇ।
ਇੱਕ ਤਾਂ ਬਹੁਤ ਸਪੀਡ ਨਾਲ ਬੋਲਦੀ ਹੈ ਇਹ, ਸਮਝ ਨਹੀਂ ਆਉਂਦੀ ਹੈਗੀ।
ਆ
ਪਤਾ ਨਹੀਂ ਲੱਗਦਾ।
ਇੱਕ ਤਾਂ ਨਾ ਪਲਸਰ ਮੋਟਰਸਾਈਕਲ ਮੰਗਣਾ ਇੱਕੇ ਲੱਤ ਪਿਕਅਪ ਫੜ ਲੈਂਦੀ ਹੈ।
ਤੇ ਮੋਟਰਸਾਈਕਲ ਆ।
ਅੱਛਾ ਸੁਣੋ ਸਰਦਾਰ ਜੀ, ਹੁਣ ਤਿਆਰੀ ਅਸੀਂ ਕਰ ਲਈ ਸਾਰੀ।
ਤੇ ਹਾਂ।
ਇੱਕ ਵਾਰੀ ਤੁਸੀਂ ਵੀ ਰੀਚੈਕ ਕਰ ਲਓ ਹਨਾ, ਸਾਡੇ ਵਿਊਅਰਸ ਨੇ ਵੀ ਦੱਸ ਹੀ ਦੇਣਾ ਵੈਸੇ ਕਿ ਕੋਈ ਕਮੀ ਪੇਸ਼ੀ ਹੋਈ ਕੁਛ।
ਹਾਂ,
ਨੂਰ ਨੂੰ ਝਾਂਜਰਾਂ ਕਰ ਲੀਆਂ, ਠੀਕ ਆ, ਉਹ ਕਾਕੇ ਨੂੰ ਸਗਲੇ ਕਰ ਲਏ।
ਠੀਕ ਆ ਜੀ। ਹਾਂ, ਨੂਰੂ, ਨੂਰੂ ਨਾ ਪੁੱਤ,
ਤੇ ਮੰਮੀ ਨੂੰ ਮਾੜਾ ਜਿਹਾ ਬੁਲਾਉਣਾ ਮੈਂ। ਮੰਮੀ ਆਇਓ ਇੱਕ ਮਿੰਟ।
ਕਿਆ ਕਿਆ ਕਰਿਆ ਹੁਣ ਮੈਨੂੰ ਦੱਸ ਪਹਿਲਾਂ।
ਮੈਂ ਇੱਕ ਗੱਲ ਮਾੜੀ ਜੀ ਮੰਮੀ ਤੋਂ ਕਹਾਣੀ, ਮੰਮੀ ਤੋਂ ਪੁੱਛਣੀ ਆ ਮੈਂ।
ਹਾਂ ਹਾਂ,
ਤੇ ਦੀਦੀ ਨੂੰ ਸੂਟ ਦੇ ਦੇਣਾ, ਭਾਜੀ ਨੂੰ ਜੋੜਾ ਦੇ ਦੇਣਾ, ਭਾਜੀ ਨੂੰ ਘੜੀ ਦੇ ਦੇਣੀ, ਠੀਕ ਆ।
ਅੱਛਾ। ਹੂੰ
ਤੇ ਉਹ ਚੁਟਕੇ ਨੂੰ ਇੱਕ ਸੂਟ ਪਿਆ, ਉਹ ਦੇਖਦੀ ਆ ਮੈਂ, ਪਤਾ ਨਹੀਂ ਮੇਰੇ ਖਿਆਲ ਚ ਮੈਂ ਲੱਤਾ ਸੀ ਸ਼ਾਇਦ, ਉਹ ਲਾ ਦੇਣਾ, ਠੀਕ ਆ।
ਹੂੰ ਹੂੰ
ਤੇ ਬਸ ਆਹ ਤਿੰਨ ਚਾਰ ਚੀਜ਼ਾਂ ਕਰ ਦੇਣੀਆਂ, ਬਾਕੀ ਡੈਕੋਰੇਸ਼ਨ ਜੀ ਕਰ ਦੇਣੀ।
ਹੂੰ,
ਮੈਂ ਤਾਂ ਐ ਸੋਚੀ ਬੈਠੀ ਆ, ਬਾਕੀ ਤੁਸੀਂ ਦੇਖ ਲਓ।
ਠੀਕ ਆ। ਬਸ ਆਹੀ ਕੁਛ ਹੁੰਦਾ, ਹੋਰ ਕਿਆ।
ਠੀਕ ਆ
ਹਾਂ, ਹਨਾ।
ਬਹੁਤ ਹੈ ਇੰਨਾ ਕੁ।
ਹਨਾ।
ਹਾਂ।
ਤੇ
ਤੇ ਹੁਣ ਇਹ ਦੇਖ ਲਿਓ ਗੱਡੀ ਕਿਹਨੇ ਚਲਾਉਣੀ ਆ ਜਦ ਕਾਕੇ ਨੇ ਆਉਣਾ।
ਕਿਹੜੀ ਗੱਡੀ? ਜੇ ਤਾਂ ਭਾਈ ਹੋ ਗਿਆ ਮੈਂ ਟਾਈਮ ਨਾਲ ਵਿਹਲਾ, ਫਿਰ ਤਾਂ ਮੈਂ ਲਿਆਉਂਗਾ, ਨਹੀਂ ਬਾਈ ਨੇ ਤਾਂ ਭਲਾ ਜਾਣਾ ਹੀ ਆ। ਬਾਈ
ਸੋਚ ਕੇ ਲਿਆਇਓ ਨਾ, ਫਿਰ ਤੇਲ ਮੈਂ ਚੋਣਾ, ਸ਼ਗਨ ਵੀ ਮੈਂ ਮੋਟਾ ਲੈਣਾ।
ਤਾਂ ਬਾਈ ਉਹ ਲੈ ਆਊਗਾ।
ਆ ਦੇਖ ਲੈ ਲੈ
ਇਹ ਸੁੱਖਾ ਹੈਗਾ ਨਾਲ।
ਆ ਭਾਜੀ ਤੇ ਤਾਂ ਲੈ ਲਈ ਤੇ ਪਹਿਲਾਂ।
ਹੈ।
ਭਾਜੀ ਤੇ ਫਤਿਹ ਦੀ।
ਹਾਂ, ਇਹ ਇਹਨਾਂ ਤੇ ਆ ਬਾਪ ਤੇ ਇਹ ਲੈਂਦੇ ਨਹੀਂ ਹੁੰਦੇ ਵੀ ਤੇਲ ਚੋਣੇ ਆ ਵੀ ਖੁਸ਼ੀ ਆ ਬਾਈ ਸਾਨੂੰ।
ਹਾਂ ਹਾਂ,
ਹਾਂ, ਕੁੜੀਆਂ ਲਈ ਜਾਂਦੀਆਂ।
ਇੱਕ ਮੇਰੀ ਗੱਲ ਸੁਣੋ, ਇੱਕ
ਹੈ।
ਕੁੜੀਆਂ ਲੈਂਦੀਆਂ ਕੁੜੀਆਂ।
ਹਾਂ, ਕੁੜੀਆਂ, ਕੁੜੀਆਂ ਦਾ
ਅੰਬ ਦੇ ਪੱਤੇ,
ਅੰਬ ਦੇ
ਹੱਕ।
ਅੰਬ ਦੇ ਪੱਤੇ
ਪੱਤੇ ਉਹ ਕਾਹਦੇ ਵਾਸਤੇ?
ਉਹ ਚਾਹੀਦੇ ਆ, ਤੋਰਨ ਬਣਾ ਕੇ ਨਾ ਟੰਗਦੇ ਹੁੰਦੇ ਆ।
ਅੱਛਾ,
ਅੰਬ ਦੇ ਪੱਤੇ ਹੋਣਗੇ, ਹੁਣ ਪੱਤ ਝੜ ਚੱਲਦੀ ਹੈ, ਮੈਂ ਕਹਿੰਦੀ ਸ਼ਹਿਰੇ ਹੋਣਾ।
ਉਸ ਵੇਲ ਨੂੰ ਨਹੀਂ ਮਿਲ ਜਾਣੇ ਕਿਤੇ ਵੀ।
ਨਹੀਂ ਅੰਬ ਦੇ ਤਾਂ ਬੀਬੀ, ਅੰਬ ਦੇ ਤਾਂ ਨਹੀਂ ਝੜਦੇ।
ਪੰਜ ਚਾਰ ਕੁ ਪੱਤੇ ਚਾਹੀਦੇ ਆ।
ਉਹ ਅੰਬ ਦੇ ਨਹੀਂ ਝੜਦੇ, ਅੰਬ ਦੇ ਤਾਂ
ਹਾਂ,
ਅੰਬ ਦੇ
ਅੰਬ ਦਾ ਮਿਲ ਜਾਣਾ
ਨਹੀਂ।
ਥੋੜ੍ਹੇ ਝੜਦੇ ਪੁੱਤ।
ਉੱਥੇ ਹਿੰਦੂ ਦੇ ਉੱਥੇ ਮਿਲ ਜਾਣਾ।
ਮੰਮੀ ਬੁਲਾਇਓ ਫਤਿਹ
ਉੱਥੇ ਹੁੰਦਾ ਤਾ ਪ੍ਰੇਮੀ ਦੇ ਅੰਬ, ਮੈਂ ਕਹਿੰਦੀ ਹੈ ਨਹੀਂ।
ਪ੍ਰੇਮੀ ਦਾ ਅੰਬ ਹੀ ਕਰਦਾ ਪਟਾ ਹੋ ਗਿਆ ਤਾਂ ਮਿਲਦੇ
ਸਰਦਾਰ ਸਾਹਿਬ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅੱਛਾ, ਜਿਹੜੇ ਉਹ ਸਗਲਿਆਂ ਦੀ ਗੱਲ ਸੀਗੀ, ਮਾੜੇ ਚੁੱਪ ਕਰਾਇਓ
ਉਹ ਨਿਆਣਿਓ।
ਚੁੱਪ।
ਮਾੜਾ ਜਿਹਾ, ਆਏਂ ਦੱਸੋ ਵੀ ਸਾਨੂੰ ਤੁਸੀਂ ਕਾਹਤੇ ਭੇਜਿਆ ਸਗਲੇ ਲੈਣ ਨੂੰ?
ਉੱਤੇ ਇਹ ਚਾਚੀ।
ਸਮਝਦੇ ਨਹੀਂ ਤੁਸੀਂ ਮੇਰੀ ਗੱਲ ਵੀ ਗੱਲ ਕਹਿਣ ਦਾ ਭਾਵ ਆਇਆ, ਲੋਕ ਐ ਇਤਰਾਜ਼ ਕਰਦੇ ਵੀਡੀਓ ਦੇਖਣ ਵਾਲੇ ਵੀ ਮੰਮੀ ਨੂੰ ਲੈਣੇ ਚਾਹੀਦੇ ਤੇ ਵੀ ਆ ਛੋਟੀ ਮੰਮੀ ਨੇ ਕਾਹਤੇ ਲੱਤੇ।
ਹਾਂ ਹਾਂ ਹਾਂ।
ਨਹੀਂ, ਇਹ
ਮੰਮੀ ਨੇ ਕੀ ਮਤਲਬ ਕਿਹਾ ਵੀ?
ਸਮਝੇ ਨਹੀਂ, ਉਹ ਕਹਿੰਦੇ ਵੀ ਦਾਦਾ ਦਾਦੀ ਲੈਣੀ, ਦਾਦੀ ਲੈਂਦੀ ਆ ਤਾਂ
ਹਾਂ।
ਹੂੰ
ਜਾਂ ਨਾਨੀ ਲੈਂਦੀ, ਵੀ ਤੇਰਾ ਹੱਕ ਨਹੀਂ ਤਾਂ ਲੈਣ ਦਾ।
ਅੱਛਾ।
ਮੈਂ ਉਹ ਗੱਲ ਕਹਿੰਦੀ, ਮੈਂ ਇਹਨਾਂ ਨੂੰ ਕਿਹਾ ਵੀ ਮੰਮੀ ਨੇ ਸਾਨੂੰ ਭੇਜਿਆ ਵੀ ਤੁਸੀਂ ਲੈ ਕੇ ਆਓ।
ਉਹ ਪਤਾ ਕੀ ਗੱਲ, ਹਾਂ ਗੱਲ,
ਓਏ ਉਹ ਐ ਨਾ ਵੀ ਮੇਰਾ ਟਾਈਮ ਤਾਂ ਹੈ ਨਹੀਂ, ਹੁਣ ਉਹ ਵੀ ਸਾਂਭਣੀ ਆ, ਉਹਦੇ ਕਰਕੇ ਹੁਣ ਮੈਂ ਕਹਿ ਤਾ ਤੁਹਾਨੂੰ ਵੀ ਤੁਸੀਂ ਲੈ ਆਓ ਚੱਲ ਹੋਰ ਕਿਆ।
ਹਾਂ ਹਾਂ,
ਉਹੀ ਆ ਨਾ।
ਮੰਮੀ ਦੀ
ਹਾਂ,
ਹੁਣ ਕੁੜੀ ਵੀ ਸਾਂਭਣੀ
ਦਾਦੀ ਦਾ ਟਾਈਮ ਨਹੀਂ ਤਾ।
ਹੋਰ ਇਹ ਵੀ ਸਾਂਭਣੀ ਪੈਂਦੀ ਹੈ ਤਾਂ ਇੱਕ ਮਿੰਟ ਦਾ ਨਹੀਂ ਵਸਾ ਖਾਂਦੀ, ਮਿੱਟੀ ਖਾਂਦੀ ਆ, ਕਦੇ ਕਿਤੇ ਜਾਂਦੀ ਡੰਗਰਾਂ 'ਚ।
ਪੈਂਦੀ ਆ।
ਮੈਨੂੰ ਐ ਤੁਹਾਨੂੰ ਮੈਂ ਤਾਂ ਭੇਜਤਾ ਵੀ ਤੁਸੀਂ ਲਿਆਓ ਬਾਈ,
ਦਾਦੀ ਦਾ ਟਾਈਮ ਨਹੀਂ ਤਾਂ ਉਹਦੇ ਉੱਪਰ।
ਹੂੰ
ਬਈ ਤੁਸੀਂ ਆਪੇ ਸਿਲੈਕਟ ਕਰ ਲਿਓ।
ਹੋਰ ਕਿਆ, ਵੀ ਤੁਸੀਂ ਲਿਆਓ ਵੀ ਮੇਰਾ ਟਾਈਮ ਨਹੀਂ ਹੈਗਾ, ਮੈਂ ਹੁਣ ਵੀ ਜਾਂਦੀ ਵੀ ਨਹੀਂ ਕਿਸੇ ਕੋਲ,
ਨਿਆਣੇ ਨਹੀਂ, ਨਿਆਣੇ ਲੈ ਆਉਂਗੇ।
ਹਾਂ,
ਜਾਂਦੀ ਵੀ ਹੈ ਨਹੀਂ ਨਾ।
ਫੇਰ
ਬਿਲਕੁਲ ਬਿਲਕੁਲ।
ਹੋਰ
ਉਹ ਕਰੀਏ ਉਹ।
ਮੰਮੀ ਦੀ ਡਿਊਟੀ ਰਹਿੰਦੀ ਆ ਜੀ ਨੂਰਪੁਰ,
ਹਾਂ
ਹੋਰ
ਉਹੀ ਨਹੀਂ ਸਾਡਾ ਛਲੇਡਾ ਜਿਹਾ ਹੀ ਨਹੀਂ ਟਿਕਦਾ ਹੈਗਾ ਉਹ ਹੈ।
ਬੇਟਾ।
ਉਹ ਜੇ ਤਾਂ ਨਾ ਉਹ 2 ਮਿੰਟ ਉਰਾਂ ਪਰਾਂ ਹੋ ਗਏ, ਉਹਦਾ ਇਹ ਨਹੀਂ ਪਤਾ ਉਹਨੇ ਡੰਗਰਾਂ ਵੱਲ ਨੂੰ ਭੱਜਣਾ,
ਉਹ ਤਾਂ ਕਰਦੀ ਵੀ ਚਲੋ
ਕਿੱਧਰ ਨੂੰ ਜਾਣਾ?
ਡੰਗਰਾਂ ਵੱਲ ਨੂੰ ਸਾਡਾ ਉੱਥੇ ਮੰਜਾ ਮੂਹਰੇ ਲਾਉਣਾ ਪੈਂਦਾ ਸਾਨੂੰ, ਜਾਂ 1 ਮਿੰਟ ਵਾਸਤੇ ਗੇਟ ਖੁੱਲ ਗਿਆ, ਚੱਲ ਜਦੇ ਬਾਹਰ ਜੀ। ਉਹਦਾ ਕੋਈ ਭਰੋਸਾ ਨਹੀਂ, ਉਹਨੇ ਘੜੀ 'ਚ ਕਿਆ ਇੱਧਰ ਨੂੰ ਭੱਜ ਜਾਣਾ।
ਕਿੱਧਰ ਨੂੰ ਲੰਘ ਜਾਣਾ?
ਤਾਂ ਕਰਕੇ ਮਾਤਾ ਸਾਡੀ ਪੱਕੀ ਡਿਊਟੀ ਨੂਰਪੁਰੇ।
ਜਦੇ। ਹੋਰ ਇਹਦੀ ਡਿਊਟੀ, ਮੇਰੀ ਤਾਂ ਡਿਊਟੀ ਉਹਦੇ ਪਰੇ ਆ।
ਤੇ ਉਹ ਸਮਾਨ ਕਹਿੰਦੇ ਮਾੜਾ ਜਿਹਾ ਇਕੱਠਾ ਕਰਕੇ ਦਿਖਾ ਦਿਓ, ਕੋਈ ਕਮੀ ਪੇਸ਼ੀ ਰਹਿ ਗਈ ਦੱਸ ਦੀ।
ਸਮਾਨ ਮੰਮੀ ਕਿਵੇਂ ਕੱਪੜੇ ਕੱਪੜਾ ਕੁੱਪੜਾ ਭਾਈ ਕਿਆ ਕੁਛ ਕਰਨਾ?
ਕੱਪੜੇ ਵੀ ਪਏ ਆ।
ਹਾਂ,
ਕੱਢ ਲੈਂਦੇ ਫਿਰ, ਚਲੋ ਫਿਰ ਕੱਢ ਲੈਂਦੇ ਆ।
ਹਾਂ,
ਜੋੜੇ ਜੂੜੇ ਜਿਹੜੇ ਕੱਢਣੇ ਆ।
ਜੋੜਾ ਵੀ ਪਿਆ ਏ, ਕੱਪੜੇ ਵੀ ਪਏ ਆ, ਨੂਰ ਦੀਆਂ ਝਾਂਜਰਾਂ ਵੀ ਪਈਆਂ ਏ।
ਨੂਰ ਦੀਆਂ ਮੇਰੀ ਦੀਆਂ ਝਾਂਜਰਾਂ ਝੁੰਜਰਾਂ ਦੋ ਪਹਿਲਾਂ ਤਾਂ ਮੈਨੂੰ। ਚਲੋ
ਹਾਂ
ਕਿਵੇਂ ਆ ਸਾਂਭ ਕੇ ਮੈਂ ਰੱਖਣਾ ਏ।
ਉੱਠੋ, ਚਲੋ ਫਿਰ ਦੇਖਦੇ ਆ ਮਾੜਾ ਜਿਹਾ, ਆਜੋ।
ਹਾਂ, ਆਓ ਭਾਈ ਦੇ ਆਓ ਫਿਰ ਦਿਖਾਓ ਭਾਈ ਕਿਆ ਕੁਛ ਕਰਨਾ, ਕਿਆ ਕੁਛ ਦੇਣਾ।
ਚਲੋ ਜੀ ਚਲੋ ਚਲੋ, ਕੈਮਰਾਮੈਨ ਸਾਡਾ ਸੁੱਖੀ ਬੰਦਾ। ਚਲੋ ਜੀ ਚਲੋ,
ਦੇਖਿਓ ਆ ਭਾਈ ਹੋਵੇ ਬੜਾ ਸਾਈਡ ਨੂੰ।
ਪਾਪੇ ਦਾ ਕੰਮ ਤਾਂ ਨਹੀਂ ਹੁਣ ਨਾਲ? ਪਾਪਾ ਨੂੰ ਬਹਿ ਜਾਣਾ ਇੱਧਰ।
ਪਾਪਾ ਆ ਸਕਦਾ ਤਾਂ ਆ ਜਾਵੇ।
ਤੁਸੀਂ ਬਹਿ ਜਾਓ।
ਉਹ ਤੁਸੀਂ ਲੈ ਲਓ ਭਾਈ, ਤੁਸੀਂ ਕੱਢ ਲਓ।
ਇੱਕ ਹੋਰ ਬਾਈ ਜੀ ਗੱਲਬਾਤ ਆ, ਅਸੀਂ ਪੇਟੀ ਅੰਦਰ ਕਰ ਲਈ,
ਉਧਰ ਦਿਖਾਓ ਸਰਦਾਰ ਸਾਹਿਬ ਨੂੰ, ਆ ਦਿਖਾਓ ਬਈ ਪੇਟੀ।
ਪੇਟੀ ਦਾ ਅੰਦਰ ਕਰ ਲਈ, ਪਰ ਹੁਣ ਆਏ ਠੀਹੇ ਹਜੇ ਲਾਉਣੀ ਆ, ਉਦਾਂ ਅੰਦਰ ਕਰ ਲਈ ਉਸ ਤੇ, ਹਨਾ ਜੀ।
ਹਾਂ,
ਤੇ ਨਹੀਂ ਚੱਲ ਉਸ ਤੇ ਫੇਰ ਵੀ ਮਾੜੀ ਮੋਟੀ ਤਾਂ ਚਲੋ ਆਉਂਦੀ ਹੁੰਦੀ, ਪਰ
ਉਹ ਤਾਂ ਭਲਾ ਨਹੀਂ ਪੈਂਦੀ ਸੀ।
ਅੰਦਰ
ਅੰਦਰ ਪਹੁੰਚਾਤੀ। ਹੁਣ ਅਸੀਂ ਇਹ ਹੁਣ ਸਟੋਰ ਵਿੱਚ ਲਾਉਣੀ ਆ ਇਹ, ਅਸੀਂ ਚਲੋ ਉੱਥੇ ਜਗ੍ਹਾ ਬਣਾ ਕੇ ਹੁਣ ਕਰੂੰਗੇ ਸੈਟਿੰਗ ਇਹਦੀ, ਪਰ ਉਦਾਂ ਅੰਦਰ ਲੈ ਆਂਦੀ ਇਹ ਕਿਉਂਕਿ ਹਰੇਕ ਵੀਡੀਓ ਵਿੱਚ ਕਮੈਂਟ ਬਹੁਤ ਆਉਂਦੇ ਨੇ, ਭਾਈ ਪੇਟੀ ਦਾ ਅੰਦਰ ਕਰ ਲਓ, ਪੇਟੀ ਦਾ ਅੰਦਰ ਕਰ ਲਓ, ਪਰ ਹੁਣ ਅਸੀਂ ਕਰ ਲਈ ਜੀ ਅੰਦਰ, ਤੇ ਹੁਣ ਸੈਟਿੰਗ ਇਹਦੀ ਕਰਨੀ ਆ, ਉਹ ਚਲੋ ਘਰ ਹੋ ਜੂਗੀ।
ਸੈੱਟ ਕਰ ਦੇ। ਹਾਂ।
ਬੱਲਾ ਸਮਾਨ ਇਹ ਬਹੁਤ
ਹੋਰ ਸਮਾਨ ਲੋਟ ਹੀ ਨਹੀਂ ਆਂਦਾ ਸਾਡੇ, ਕਿਆ ਕਰੀਏ ਹੁਣ। ਜੇ ਸਿਆਲਾ ਲੱਗੂ ਕਿ ਫੇਰ ਜਾਈਆਂ ਸਾਂਭ ਹੋਣੀਆਂ ਏ।
ਆ ਸਮਾਨ ਇਹ ਬਹੁਤ ਉੱਪਰ ਤੇ ਉੱਪਰ ਰੱਖਿਆ ਵਾ।
ਚੱਕਰਾ ਵੀ ਪਿਆ ਵਾ ਕੀ ਕਰਤਾ।
ਹੋਰ
ਦੀਦੀ ਨੂਰੂ ਨੂੰ ਗੋਦੀ ਚੱਕ ਲੈ, ਇੱਥੇ ਇਨਵਰਟਰ ਪਿਆ ਏ, ਕਿਤੇ ਹੋਰ ਨਾ ਤਾਰ ਤੂਰ ਨੂੰ ਹੱਥ
ਆ ਚੱਕੋ ਪਾਣੀ ਪਿਓ।
ਨੂਰ ਆ ਜਾ ਬੱਚੇ,
ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ।
ਹੈ ਤਾਂ ਖਾਲੀ ਆ ਫਿਰ।
ਐ ਤੂੰ ਆ ਜਾ ਇੱਧਰ ਨੂੰ, ਫੇਰ ਪਾਣੀ ਭਰ ਲਈ।
ਕਿਆ ਹੈ?
ਸਲਫਾਸ ਦੀਆਂ ਉਹਦੀਆਂ ਗੋਲੀਆਂ ਲੋ, ਸਲਫਾਸ ਕਹਿਤਾ।
ਲੈ ਲੈ ਲੈ, ਪੁੱਠੇ ਕੰਮ ਕਰਦਾ ਲੈ ਲੈ ਲੈ।
ਕਾਹਦੀਆਂ ਹੈ? ਫਰਨੈਲ ਦੀਆਂ।
ਉਹ ਫਰਨੈਲ ਦੀਆਂ,
ਪਾਣੀ ਮੋੜ ਲਿਆ, ਪਾਣੀ ਮੋੜ ਲਿਆ।
ਉਹ ਫਰਨੈਲ ਦੀਆਂ ਗੋਲੀਆਂ ਜੀ, ਫਰਨੈਲ ਦੀਆਂ ਸਲਫਾਸੇ ਕਹੇ।
ਦੀਦੀ ਨੂੰ ਬਾਹਰ ਲੈ ਜਾਣਾ, ਸੂਟ ਵੀ ਪਾਏ ਹੋਏ ਆ।
ਓਹੋ
ਓ ਮੇਰੇ ਫੁੰਦਿਆ,
ਚਲੋ ਚਲੋ ਚਲੋ,
ਓ ਕੱਦੂ
ਆ ਜਾ।
ਲੈ ਜਾਣੀ, ਲੈ ਜਾਣੀ, ਲੈ ਜਾ, ਲੈ ਜਾ, ਲੈ ਜਾ। ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਆ ਗਏ, ਆ ਗਏ ਪੁੱਤ, ਆ ਗਏ, ਆ ਗਏ।
ਵਿੱਚ ਇਹਨੂੰ ਛੁਰੀਆਂ ਜਿਹੇ ਦੰਦੇ ਫਿਰੀ ਜਾਂਦੇ ਅਸੀਂ।
ਆ ਜਾਓ, ਆ ਜਾਓ, ਆ ਜਾਓ।
ਤੇ ਇੱਥੇ ਰੱਖਿਆ ਸੀ ਸੂਟ, ਦੇਖੋ ਤਾਂ।
ਲੈ ਭਾਈ
ਸਲਫਾਸ ਕਹਿ ਹੋ ਗਿਆ ਜੀ, ਸੌਰੀ, ਉਹਦੀਆਂ ਗੋਲੀਆਂ ਐ ਫਰਨੈਲ ਦੀਆਂ।
ਆ ਪਿਆ, ਮੈਂ ਰੱਖ ਦਿੱਤਾ ਤਾਂ ਮੂਹਰੇ ਹੀ ਭਾਈ, ਮੈਂ ਕਿਹਾ ਫੇਰ ਤਾਂ ਮੰਗਣੇ ਆ। ਫੜ।
ਆਹ ਕਹਿੰਦੇ ਅਸੀਂ ਦੀਦੀ ਨੂੰ ਦੇਣ ਨੂੰ।
ਸੂਟ
ਬਾਈ ਤੁਹਾਨੂੰ ਜ਼ਿਆਦਾ ਪਤਾ ਹੋਣਾ ਭਾਈ, ਭਰਜਾਈ ਆ, ਸਾਨੂੰ ਕਿਆ ਪਤਾ।
ਨਹੀਂ, ਸੂਟ ਤਾਂ ਯਾਰ ਵਧੀਆ,
ਅੱਛਾ, ਹਾਏ ਓਏ ਰੱਬਾ, ਆਪਾਂ ਜਾਇਆ ਹੀ ਨਹੀਂ ਕਰੂਗੀ, ਇਹਨਾਂ ਨੇ ਭੇਜ ਦਿਆ ਕਰੂਗੀ ਸੂਟ ਲੈਣ, ਤੁਸੀਂ ਲਿਆ ਦਿਆ ਕਰਿਓ ਜੀ।
ਹੋਰ ਸੂਟ ਤਾਂ ਵਧੀਆ।
ਨਹੀਂ ਲੈ, ਇੰਨੀ ਕੁ ਤਾਂ ਮੈਨੂੰ ਨੌਲੇਜ ਹੋਏ ਗਈ ਹੈ, ਜਿਹੜੇ ਹਿਸਾਬ ਨਾਲ ਤੁਹਾਨੂੰ ਵਿਆਹ ਨੂੰ ਸੂਟ ਦਵਾਏ, ਇੰਨੀ ਕੁ ਤਾਂ ਮੈਨੂੰ ਵੀ ਹੁਣ, ਹਾਂ ਇੰਨੀ ਕੁ ਨੌਲੇਜ ਮੈਨੂੰ ਹੋ ਗਈ ਭਾਈ, ਵਧੀਆ।
ਇੰਨਾ ਕੁ ਤਾਂ ਪਤਾ ਲੱਗਣ ਲੱਗ ਗਿਆ ਹੁਣ ਉਹਨੂੰ।
ਦੇਖੋ ਦੀਦੀ ਜਦ ਇਹ ਸੂਟ ਸਵਾਊਗੀ, ਇਹਦੇ ਨਾਲ ਦੀ ਪੱਗ ਵੀ ਹੈਗੀ ਭਾਜੀ ਕੋਲ।
ਹਾਂ, ਆਹ ਵਿੱਚ ਹੈਗਾ ਕਲਰ ਹਨਾ।
ਹਾਂ ਹਾਂ ਹਾਂ।
ਆ ਜੋੜਾ ਜੂੜਾ ਤਾਂ ਬਣਿਆ ਵਾ ਹਨਾ ਮੰਮੀ, ਆਹ ਸਾਰਾ ਕੁਝ ਪਿਆ ਤੇ
ਹੋਰ
ਜੋੜਾ ਤਾਂ ਚੱਲ ਕਿਹੜੇ ਨੇ ਸਵਾਣਾ
ਚੱਲ ਸਵਾਣਾ ਤਾਂ ਨਹੀਂ ਹੈਗਾ, ਦੇਣਾ ਤਾਂ ਹੈ, ਲਾਉਣਾ ਤਾਂ
ਲਾਉਣਾ ਤਾਂ ਹੁੰਦਾ ਹੈ
ਆ, ਚਲੋ ਲਾਉਣਾ ਤਾਂ ਪੈਂਦਾ ਹੀ ਆ ਭਲਾ।
ਪੈਣਾ, ਲਾਉਣਾ ਤਾਂ ਹੈ।
ਬਸ। ਠੀਕ ਆ ਮੰਮੀ, ਮੇਰੀ ਨੂਰ ਨੂੰ ਦੇ ਪਹਿਲਾਂ ਤਾਂ, ਮੇਰੀ ਨੂਰ ਜ਼ਰੂਰੀ ਹੈ ਮੈਨੂੰ।
ਚੱਲ ਹਟ।
ਹਾਂ, ਨੂਰੂ ਨੂੰ ਕਿਆ ਦੇਣਾ ਏ?
ਨੂਰ ਨੂੰ ਨਾ ਮੰਮੀ ਨੇ ਝਾਂਜਰਾਂ,
ਆ ਮਾਤਾ ਨੇ ਅੱਜ ਖੋਲੀ ਬਾਈ ਆਪਣੀ ਪੁਰਾਣੀ ਲਵਾਰੀ।
ਮੰਮੀ ਨੇ ਨਾ ਨੂਰ ਨੂੰ ਪਹਿਨਾ ਤਾ ਨਾ।
ਮੰਮੀ, ਇਹ ਲਵਾਰੀ ਵਿਆਹ ਆਈ ਵੀ ਤੂੰ ਹੈ ਸੱਚੀਓ?
ਹਾਂ ਹਾਂ। ਹੋਰ
ਇਹ ਆ ਕੌਣ ਆ?
ਬੱਲਾ ਬੱਲਾ, ਫਿਰ ਤਾਂ ਬਹੁਤ ਪੁਰਾਣੀ ਲਵਾਰੀ ਆ ਇਹ। ਉਹ
ਕੌਣ ਆ?
ਦੇਖ ਤਾਂ ਤੂੰ ਪਛਾਣ ਕੌਣ ਆ।
ਬੰਟੀ ਭਾਜੀ ਆ।
ਹਾਂ।
ਹੈਂ? ਮੰਮੀ ਪੁਰਾਣੀ ਐਲਬਮ ਨਹੀਂ ਪਈ ਆਪਣੇ?
ਨਾ ਹੋਰ।
ਬੰਟੀ ਆ ਮੰਮੀ, ਟੋਪੀ ਕਮਲੂ ਵਾਲੀ ਲਈ ਵੀ ਹੈ ਨਾ।
ਹਾਂ, ਦੋਏ ਕਹਿੰਦੇ ਸੀ ਰੋਪੜ ਨੂੰ।
ਅੱਛਾ, ਦੋਨੇ ਮਤਲਬ ਆਂਟੀ ਕੋਲ ਕਮਲੂ ਦਾ, ਤੁਹਾਡੇ ਕੋਲੇ ਬੰਟੀ ਦਾ।
ਆਂਟੀ ਯਾਰ ਉਹ ਮੈਂ, ਹਾਂ ਹਾਂ, ਮੇਰੇ ਕੋ ਬੰਟੀ ਤਾਂ। ਹਾਂ, ਕਮਲੂ ਟੋਪੀ ਲੈ ਕੇ ਇੱਧਰ ਫੋਟੋ ਖਿਚਾਤੀ, ਇਹੀ ਟੋਪੀ ਪਾ ਕੇ ਕਮਲੂ ਤੇ ਫੋਟੋ ਖਿਚਾ।
ਅੱਛਾ, ਟੋਪੀ ਕਮਲੂ ਵਾਲੀ ਉਹ ਲਾਤੀ, ਉਹ ਤਾਂ ਹੀ ਉੱਪਰ ਨਾਮ ਕਮਲੂ ਦਾ ਲਿਖਿਆ ਵਾ ਕਮਲ।
ਆ ਲੈ ਫੜ ਝਾਂਜਰਾ ਬਾਈ।
ਮੰਮੀ ਇਹ ਹੋਰ ਨਹੀਂ ਕੋਈ ਪੁਰਾਣੀਆਂ ਫੋਟੋ ਪਈਆਂ?
ਬਾਈ ਦੀ ਫੋਟੋ ਆ ਜੀ।
ਪੁਰਾਣੀਆਂ ਫੋਟੋਆਂ ਨਹੀਂ, ਇਹਦੀ ਪਈ ਹੋਣੀ ਕਿਤੇ, ਦੇਖਣੀ ਪੈਣੀ ਆ।
ਮੇਰੀ ਵੀ ਹੋਣੀ ਇੱਕ ਬਾਂਹ ਤੜਾਈ ਬੈਠਾ ਫੋਟੋ 'ਚ।
ਐ ਤਾਂ ਹੈ ਇਹਦੀ ਵੀ ਕਿਤੇ। ਹੋਰ ਬੰਨੀ ਵੀ ਆ ਉਹ
ਬਾਂਹ ਬਹੁਤ ਬਾਈ ਮੇਰੀ, ਘੱਟੋ ਘੱਟ ਵੀ ਮੈਂ ਕਹਿੰਦਾ ਵੀ 6-7 ਵਾਰ ਬਾਂਹ ਉਤਰੀ ਹੋਣੀ।
ਆ ਮੇਰੀ ਕੁੜੀ ਦੀਆਂ।
ਨੂਰ ਦੀਆਂ ਝਾਂਜਰਾਂ।
ਕਦੇ ਸਾਈਕਲ ਪਰ ਤੇ ਗਿਰ ਜੇ ਕਰ ਬਾਂਹ। ਅੱਛਾ, ਆ ਨੂਰੂ ਜੋਗੀਆਂ ਬਣਾਈਆਂ।
ਹਾਂ ਹੋਰ।
ਇਹ ਮੰਮੀ ਨੇ ਨਾ ਪਹਿਲਾਂ ਬਣਵਾ ਲਈਆਂ ਸੀਗੀਆਂ ਤੇ ਪਾ ਹੋਈਆਂ ਨਹੀਂ ਸੀਗੀਆਂ, ਮੈਂ ਕਿਹਾ ਹੁਣ ਦੇ ਦੂੰਗੀ, ਚੱਲ ਵੀ ਇਹ ਮੇਰੀ ਕੁੜੀ ਕਾਤੇ ਸੁੰਨੀ ਛੱਡਣੀ ਨਾਲ, ਤਾਂ ਕਰਕੇ।
ਹੂੰ ਹਾਂ ਹਾਂ, ਠੀਕ ਆ।
ਹੋਰ ਚਲੋ ਬਸ।
ਚਲੋ ਆਜੋ।
ਆ ਲੈ
ਤੇ
ਆਹ ਹੋ ਗਿਆ,
ਆ ਬਾਟੀ ਦੇਖ ਲਓ ਭਾਈ,
ਹਾਂ
ਆਹ ਹੋ ਗਿਆ।
ਛੋਟਾ ਜਿਹਾ ਦੇਖ ਲਓ, ਐਨੇ ਨੇ ਪਾਲਦੇ ਮਾਂ ਬਾਪ,
ਮੇਰੀ ਗੱਲ ਸੁਣੋ ਹੁਣ ਭਾਜੀ ਨੂੰ
ਹਾਂ
ਬੜੇ ਹੋ ਕੇ ਕਹਿਣ ਲੈ ਅਸੀਂ ਤਾਂ ਏਡੇ ਏਡੇ ਹੀ ਤੇ।
ਲੈ, ਅਸੀਂ ਤਾਂ ਡੱਡੇ ਤੇ, ਸੱਚੀ ਗੱਲ ਆ
ਉਹ ਦੇਖ ਲੈ ਕਬੂਤਰਾਂ ਚ ਕਿੰਨਾ ਕੁ ਉਹ ਇੰਨੇ ਇੰਨੇ ਹੁੰਦੇ ਤੇ।
ਹਾਂ ਬਾਈ, ਗੱਲ ਤਾਂ ਪੱਕੀ ਆ।
ਦੇਖ ਲਓ, ਐ ਪਾਲਦੇ ਮਾਂ ਬਾਪ।
ਮੇਰੇ ਵਾਲੀ ਵੀ ਪਈ ਹੋਣੀ ਕਿਤੇ, ਪਰ ਲੱਭਣੀ ਪੈਣੀ ਆ।
ਤੇਰੀ ਵੀ ਹੈ ਪਰ ਲੱਭਦੀ ਆ।
ਮੰਮੀ ਲੱਭ ਲਈ ਕਿਸੇ ਦਿਨ। ਹਾਂ ਤੇ ਭਾਜੀ ਨੂੰ ਘੜੀ ਲਿਆ ਦਿੰਦੀ ਹੈ ਨਾ, ਹੁਣ ਇਕੱਠਾ ਕਰਕੇ ਰੱਖ ਲੈਂਦੇ ਆ ਸਮਾਨ ਆਪਾਂ ਇੱਕ ਜਗ੍ਹਾ ਹਨਾ।
ਹਾਂ ਹਾਂ, ਹੁਣ ਇੱਕ ਜਗ੍ਹਾ ਕਰਕੇ ਰੱਖੋ ਤਿਆਰੀ ਫਿਰ।
ਹਾਂ, ਘੜੀ ਤਾਂ ਤੇਰੇ ਕੋਲੇ ਹੋਣੀ ਹੈ ਨਾ।
ਮੈਂ ਲੈ ਕੇ ਆਉਣੀ ਆ।
ਚਲੋ ਉਧਰ ਲੈ ਚਲੋ, ਚੱਲ ਉਧਰ ਸੁਖੀ ਚੱਲ ਪੁੱਤ, ਮੈਂ ਦਵਾਈ ਲਾ ਦਵਾਂ।
ਚਲੋ ਆ ਜਾਓ, ਚੱਲਦੇ ਆ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਭਾਜੀ ਕੱਲ੍ਹ ਨੂੰ ਆਹ ਆਹ ਕੁਛ ਕਰ, ਮੈਨੂੰ ਪਤਾ ਭਾਜੀ ਨੇ ਕਹਿਣਾ ਮੈਨੂੰ ਆਹ ਦੇ ਦਿੰਦੇ ਚੱਕ ਕੇ ਸ਼ਰਟ ਛੋਟ ਦੀਆਂ, ਤੁਸੀਂ ਕਿਹੜਾ ਸਵਾਉਣੀਆਂ ਏ।
ਉਹ ਪਤਾ ਕਿਆ ਗੱਲ ਹੈ, ਇਹ ਚੀਜ਼ ਹੁਣ ਸਭ ਪਾਸੇ ਚੱਲਦੀ ਜੋੜੇ ਆ ਹਨਾ, ਫਿਰ ਉੱਥੇ ਜੋੜਾ ਹੀ ਲਾਉਣਾ ਪੈਂਦਾ ਹੁਣ ਜਿੱਥੇ ਜੋੜਾ ਚੱਲੇ।
ਹੂੰ।
ਚਲ ਆਏ ਕਰੋ, ਤੁਹਾਡਾ ਬਨੈਣ ਕੰਮ ਆ ਜੂਗੀ, ਰੁਮਾਲ ਕੰਮ ਆ ਜੂਗਾ, ਪੱਗ ਵੀ ਭਾਜੀ ਕੰਮੇ ਆ ਜਾਣੀ।
ਹੂੰ
ਦੀਦੀ ਨੇ ਆਹ ਸਵਾਉਣਾ, ਤੁਸੀਂ ਆਹ ਨਾਲ ਦੀ ਪੱਗ
ਉਹ ਪੁੱਤ, ਉਹ ਪਾੜਤਾ ਲਫਾਫਾ।
ਹਾਂ, ਪੱਗ ਵੀ ਆਈ ਜਾਣੀ ਆ ਕੰਮ।
ਕੋਈ ਨਹੀਂ। ਇਹਦੇ ਵਿੱਚ ਆ ਦੇਖੋ, ਇਹ ਆਹ ਕੁਛ ਅਸੀਂ ਦੇਣਾ ਹੈ ਤੇ ਆਹ ਤੁਹਾਨੂੰ ਘੜੀ ਕਰਤੀ ਅਸੀਂ ਇੱਕ।
ਹੂੰ। ਠੀਕ ਹੈ।
ਅੱਛਾ।
ਹਾਂ
ਲਾਵੀ ਨਾ ਲਾਇਓ, ਘਰ ਤਾਂ ਇੱਧਰ ਹੀ ਦੇਣੀ ਪਊ। ਪਰ ਦੇਖ ਸੋਹਣੀ ਆ।
ਨਾ ਨਾ, ਠੀਕ ਆ, ਬਹੁਤ ਸੋਹਣੀ ਆ, ਵਧੀਆ ਆ।
ਤੇ ਇੱਕ ਘੜੀ ਹੋਊਗੀ ਨਾ ਪੁੱਤ, ਉਹ ਗੱਡੀ ਚੱਕ ਲੈ, ਤੇਰੀ ਗੱਡੀ ਪਈ ਉਧਰ, ਉਹਦੇ ਪਈ ਪਿੱਛੇ ਗੱਡੀ।
ਤੇ ਆਹ ਮੇਰੀ ਨੂਰ ਨੂੰ ਝਾਂਜਰਾਂ ਜੀ। ਮੈਂ ਕਿਹਾ ਮੈਂ ਆਪਣੀ ਨੂਰ ਕਾਹਦੇ ਛੱਡਣੀ ਆ।
ਆਹ ਹੈਗੀਆਂ
ਠੀਕ ਹੈ।
ਨੂਰੂ ਦੀਆਂ ਝਾਂਜਰਾਂ। ਕਿਹਦੀਆਂ ਝਾਂਜਰਾਂ ਏ? ਤੇਰੀਆਂ ਨਹੀਂ ਹੈਗੀਆਂ, ਮੇਰੀਆਂ।
ਅੱਜ।
ਅੱਜ ਜਦੇ ਕਹਿੰਦਾ ਅੱਜ ਮੇਰੀਆਂ। ਉਹ ਨੂਰੂ ਕਾਕਾ ਕਿਹਦਾ ਕਾਕਾ? ਨਾ ਨਾ ਮੇਰਾ ਏ। ਅੱਜ ਆ ਕਾਤੇ
ਅੱਛਾ। ਤੇ ਆਹ ਦੀਦੀ ਨੂੰ ਟੌਪਸ ਬਣਵਾਏ ਤੇ ਜੀ ਅਸੀਂ।
ਅੱਛਾ, ਤੁਸੀਂ ਵੀ ਖਾਸਾ ਗੁੱਸੇ ਕਰੀ ਫਿਰਦੇ ਆ।
ਨਹੀਂ।
ਬਾਈ ਫਿਰ ਆਏ ਆ ਭਾਜੀ, ਕਾਕੇ ਨੇ ਵੀਡੀਓ ਦੇਖਣੀ ਆ ਮਨਕੀਰਤ ਨੇ, ਫਿਰ ਉਹਨੂੰ ਆਏ ਨਾ ਫੀਲ
ਚਲੋ
ਨਾ ਸਹੀ ਹੈ, ਇਹ ਵੀ ਸੋਹਣੇ
ਹੋਵੇ ਵੀ ਕੁਛ ਕਰਿਆ ਨਹੀਂ।
ਅੱਛਾ ਨਾ ਬੱਚੇ, ਤੇਰੇ ਖੇਲਣ ਦੀਆਂ ਚੀਜ਼ਾਂ ਨਹੀਂ ਹੈਗੀਆਂ ਇਹ।
ਆ। ਨਾ ਪੁੱਤ ਨਾ।
ਨਾ ਕਾਕਾ ਕਿਹਦਾ ਕਾਕਾ? ਮੇਰਾ।
ਜਦੇ ਘੁੱਟ ਕੇ ਬੋਲ।
ਆਜਾ
ਆਹ ਮਨਕੀਰਤ ਨੂੰ ਆ।
ਆਜਾ।
ਅੱਛਾ, ਕੰਗਣ।
ਇਹ ਕੰਗਣ ਆ।
ਨਾ ਨਾ, ਠੀਕ ਆ।
ਕਿਹਦੇ ਆ ਕੰਗਣ?
ਜੇ ਕੋਈ ਕਮੀ ਪੇਸ਼ੀ ਰਹਿੰਦੀ ਦੱਸ ਦੋ, ਹੁਣੀ ਰਾਤ ਨੂੰ ਪੂਰੀ ਕਰ ਦਾਂਗੇ।
ਨਾ ਨਾ, ਵਧੀਆ, ਠੀਕ ਆ,
ਠੀਕ ਆ।
ਸਹੀ ਆ, ਸਾਰਾ ਕੁਝ ਓਕੇ ਆ। ਹਾਂ,
ਹਾਂ
ਕੇਕ ਕਟਿੰਗ ਕਰ ਦੇਣੀ, ਠੀਕ ਆ, ਇੱਥੇ ਬੈਲੂਨਾਂ ਦੀ ਡੈਕੋਰੇਸ਼ਨ ਕਰ ਦੇਣੀ, ਫੁੱਲਾਂ ਨਾਲ ਥੱਲੇ ਸਜਾਵਟ ਕਰ ਦੇਣੀ।
ਬਸ ਠੀਕ ਆ।
ਠੀਕ ਹੈ ਨਾ।
ਹੂੰ।
ਕਿਸੇ ਨੂੰ ਇਹ ਨਾ ਰਹੇ ਭਾਈ ਛੋਟੀ ਮੰਮੀ ਨੇ ਕੋਈ ਕੁਛ ਕਰਿਆ ਨਹੀਂ।
ਹਾਂ
ਨਾ ਨਾ।
ਚਲੋ ਫਿਰ ਕਰੋ ਵਲੌਗ ਬੰਦ ਜੀ ਫਿਰ।
ਚਲੋ ਜੀ, ਫੇਰ ਹੁਣ ਇਹ ਤੁਹਾਨੂੰ ਦਿਖਾਤੀ ਅਸੀਂ ਤਿਆਰੀ ਕੱਲ ਦੀ, ਵੀ ਕੱਲ ਨੂੰ ਭਾਈ ਕਿਆ ਕੁਛ ਦੇਣਾ, ਕਿਆ ਕੁਛ ਹਨਾ, ਤੁਹਾਨੂੰ ਸਾਰਾ ਕੁਝ ਦਿਖਾਤਾ।
ਬਾਕੀ ਜੇ ਕੋਈ ਕਮੀ ਪੇਸ਼ੀ ਹੋਈ ਤੁਸੀਂ ਵੀ ਦੱਸ ਦਿਓ, ਕਰ ਲਾਂਗੇ ਪੂਰੀ।
ਤੇ ਤੁਸੀਂ ਹਾਂ ਉਹ ਤਾਂ ਚਲੋ ਘਰ ਦੀ ਗੱਲ ਹੈ, ਅਸੀਂ ਫਿਰ ਭਾਈ ਬਾਅਦ ਵਿੱਚ ਕਰ ਲਾਂਗੇ ਇਹ ਕਸਰ ਪੂਰੀ।
ਹੂੰ ਹੂੰ ਹੂੰ
ਤੇ ਬਾਕੀ ਹੁਣ ਦਿਓ ਇਜਾਜ਼ਤ ਜੀ, ਧੰਨਵਾਦ ਤੁਹਾਡਾ ਬਲੌਗ ਦੇਖਣ ਵਾਸਤੇ। ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ 'ਚ।
ਸਤਿ ਸ਼੍ਰੀ ਅਕਾਲ ਜੀ।
ਬਾਏ, ਸਤਿ ਸ਼੍ਰੀ ਅਕਾਲ।